ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਅੱਜ ਅਸੀਂ ਖੜੇ ਹਾਂ ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ Pind Bhagiwander। ਅੱਜ ਇੱਥੇ ਆਉਣ ਦਾ ਮਕਸਦ ਇਹ ਹੈ ਵੀ ਲੋਕਾਂ ਨੂੰ ਇਹ ਚੀਜ਼ ਦਿਖਾਈ ਜਾਵੇ ਤੁਹਾਡੇ ਸਾਹਮਣੇ ਗਰਾਊਂਡ ਨਾਲ ਕਿੰਨੇ ਬੱਚੇ, ਕਿੰਨੇ ਬਜ਼ੁਰਗ, ਕਿੰਨੇ ਨੌਜਵਾਨ ਆ ਜਿਹੜੇ ਜੁੜੇ ਹੋਏ ਆ। ਇਹ ਸਿਰਫ ਕੁਝ ਨੌਜਵਾਨਾਂ ਦੀ ਮਿਹਨਤ ਹੈ ਜਿਨ੍ਹਾਂ ਨੇ ਇੱਥੇ ਇੱਕ ਤੋਂ ਦੋ ਬੱਚੇ ਲੈ ਕੇ ਸਟਾਰਟ ਕੀਤਾ ਸੀ ਕੰਮ ਤੇ ਅੱਜ ਇਹਨਾਂ ਦੀ ਸੈਂਚਰੀ ਪੂਰੀ ਹੋ ਚੁੱਕੀ ਹੈ, ਯਾਨੀ ਕਿ 100 ਦਿਨ ਇਹਨਾਂ ਨੇ ਪੂਰੇ ਕਰ ਲਏ। ਤੇ ਤੁਸੀਂ ਬੱਚੇ ਆਪ ਕੈਮਰੇ ਦੀ ਅੱਖ ਨਾਲ ਦੇਖੋ ਵੀ ਕਿੰਨੇ ਬੱਚੇ ਇੱਥੇ ਗਰਾਊਂਡ ਨਾਲ ਜੁੜ ਚੁੱਕੇ ਆ। ਤੇ ਅਸੀਂ ਸਾਡੀ ਵੀਡੀਓ ਬਣਾਉਣ ਦਾ ਮਕਸਦ ਆ ਜਿਹੜਾ, ਉਹ 'ਚ ਇਹੀ ਕਹਾਂਗੇ ਵੀ ਵੱਧ ਤੋਂ ਵੱਧ ਪਿੰਡ ਆ ਜਿਹੜੇ ਉਹ ਪੰਚਾਇਤਾਂ ਜਿਹੜੀਆਂ, ਮੇਨ ਕੰਮ ਪੰਚਾਇਤਾਂ ਦਾ ਆ ਜਾਂਦਾ ਹੈ ਵੀ ਪੰਚਾਇਤਾਂ ਬੱਚਿਆਂ ਨੂੰ ਗਰਾਊਂਡ ਦੇਣ। ਜੇ ਤੁਸੀਂ ਬੱਚਿਆਂ ਨੂੰ ਗਰਾਊਂਡ ਦਿਓਗੇ ਤਾਂ ਬੱਚੇ ਮੋਬਾਈਲਾਂ ਤੋਂ ਤੇ ਨਸ਼ੇ ਤੋਂ ਦੂਰ ਹੋਣਗੇ। ਤੇ ਜਿਵੇਂ ਆਪਾਂ ਕਹਿੰਦੇ ਵੀ ਚੰਗੀ ਚੀਜ਼ ਹੈ ਜਿਹੜੀ ਉਹ ਤੁਸੀਂ ਸ਼ੇਅਰ ਕਰੋ, ਮਾੜੀ ਚੀਜ਼ ਹੈ ਜਿਹੜੀ ਉਹਨੂੰ ਮਿੱਟੀ ਪਾ ਕੇ ਨੱਪ ਦਿਓ, ਆਪਦੇ ਕੋਲ ਰੱਖ ਲਓ। ਇਹ ਵੀਡੀਓ ਵੀ ਤੁਸੀਂ ਸ਼ੇਅਰ ਕਰਨੀ ਹੈ ਕਿਉਂਕਿ ਇੱਕ ਵਧੀਆ ਉਪਰਾਲਾ ਨੌਜਵਾਨਾਂ ਦਾ, ਪਿੰਡ ਦੇ ਮੋਹਤਬਰ ਬੰਦਿਆਂ ਦਾ, ਜਿਨ੍ਹਾਂ ਨੇ ਇੱਕ ਆਪਣੀ ਨਵੀਂ ਪੀੜ੍ਹੀ, ਆਉਣ ਵਾਲੀ ਪੀੜ੍ਹੀ ਨੂੰ ਗਰਾਊਂਡ ਨਾਲ ਜੋੜਿਆ ਹੋਇਆ ਹੈ। ਜਿਵੇਂ ਤੁਸੀਂ ਜਾਣਦੇ ਹੋ ਵੀ ਹੁਣ ਪੰਜਾਬ ਵਿੱਚ ਨਸ਼ਿਆਂ ਦਾ ਹੜ੍ਹ ਵਗਿਆ ਹੋਇਆ ਹੈ। ਜੇ ਇੱਕ ਬੰਦਾ ਸਾਰੇ ਪਿੰਡ 'ਚ ਨਸ਼ੇ ਫੈਲਾ ਸਕਦਾ ਹੈ ਤਾਂ ਇੰਨੇ ਬੰਦੇ ਮਿਲ ਕੇ ਆਪਾਂ ਗਰਾਊਂਡ 'ਚ ਬੱਚੇ ਕਿਉਂ ਨਹੀਂ ਜੋੜ ਸਕਦੇ? ਇਹੀ ਕਹਿੰਦੇ ਹੋਏ ਆਪਾਂ ਅੱਗੇ ਡਾਕਟਰ ਸਾਹਿਬ ਪਿੰਡ ਦੇ ਬੰਦਿਆਂ ਨਾਲ ਗੱਲਬਾਤ ਕਰਨਗੇ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ।
ਇੱਥੋਂ ਸਪ੍ਰਿੰਟ ਖਿੱਚਣੀ ਆ ਫੁੱਲ, ਸਿਰੇ ਤੇ ਜਾਣਾ। ਪੌੜੀ 'ਚ ਦੋ ਵਾਰੀ ਹਲੇ ਖਿੱਚ ਕੇ ਖਿੱਚ ਕੇ ਸਪ੍ਰਿੰਟ ਲੈ ਕੇ ਫੁੱਲ ਖਿੱਚ ਕੇ ਜ਼ੋਰ ਨਾਲ।
ਇੱਧਰ ਜਾਓ ਬਾਈ, ਮਗਰ ਖਿੱਚਿਆ ਕਰ ਟੱਕ ਓਏ, ਮਗਰ ਮਗਰ ਪਿੱਛੇ ਕਰ।
ਫੁੱਲ ਖਿੱਚਣੇ ਮਗਰ ਨੂੰ।
ਉੱਚਾ ਚੱਕਿਆ ਕਰੋ ਟੱਕ, ਉੱਚਾ ਚੱਕਿਆ ਕਰੋ ਟੱਕ ਪੂਰਾ ਉੱਚਾ, ਫੇਰ ਹੀ ਫਾਇਦਾ ਇਹਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਦਾਂ ਕਿ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀ ਅੱਜ ਕੱਲ੍ਹ ਜਿਹੜਾ ਦੌਰ ਆਪਾਂ ਕਹਿ ਦਿੰਦੇ ਨਾ ਮੋਬਾਈਲਾਂ ਦੇ ਤੇ ਨਸ਼ੇ ਦਾ ਚੱਲ ਰਿਹਾ ਹਨਾ, ਪਿੰਡ ਪਿੰਡ ਦੀ ਕਹਾਣੀ ਹੈ ਇਹ।
ਹਾਂਜੀ।
ਪਰ ਜੇਕਰ ਹਰੇਕ ਪਿੰਡ ਦੇ ਵਿੱਚ ਇੱਕ ਦੋ ਹੀ ਹੁੰਦੇ ਆ ਇਹ ਚੀਜ਼ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਹਨਾ।
ਹਾਂਜੀ ਹਾਂ।
ਮੈਨੂੰ ਯਾਰ ਤੁਹਾਡੇ ਪਿੰਡ 'ਚ ਇੱਕ ਚੀਜ਼ ਵਧੀਆ ਲੱਗੀ ਵੀ ਤੁਹਾਡੇ 'ਚ ਪਿੰਡ ਦੇ ਵਿੱਚ ਗੇਮ ਨੂੰ ਹਨਾ, ਛੋਟੇ ਛੋਟੇ ਬੱਚਿਆਂ ਨੂੰ ਪ੍ਰਮੋਟ ਕਰਨ ਵਾਲੇ ਗੇਮ ਨੂੰ ਕਿੰਨੇ ਤੁਸੀਂ ਹੈਗੇ ਹਨਾ, ਤੇ ਫਿਰ ਇਹ ਚੀਜ਼ ਨੂੰ ਤੁਸੀਂ ਠੱਲਾ ਪਾ ਸਕਦੇ ਹੋ ਨਾ?
ਹਾਂਜੀ। ਹਾਂਜੀ, ਪਊਗਾ ਠੱਲਾ ਜਿਹਾ ਪਾਉਣਾ ਪਊਗਾ ਜੀ।
ਪਊਗਾ ਨਾ।
ਹਾਂਜੀ ਹਾਂ।
ਬਹੁਤ ਫਰਕ ਪੈਂਦਾ ਜੀ।
ਤੇ ਪਿੰਡ ਨੂੰ ਤੁਹਾਡੇ ਨੂੰ ਜਿਹੜਾ ਮਤਲਬ ਕਿ ਤੁਸੀਂ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ। ਇਹ ਸਾਡੇ ਚੈਨਲ ਰਾਹੀਂ ਹੋਰ ਪਿੰਡਾਂ 'ਚ ਵੀ ਜੇ ਮੈਸੇਜ ਜਾਵੇ ਨਾ ਤਾਂ ਗਰਾਊਂਡ ਨਾਲ ਲੋਕ ਜੁੜਨ ਹਨਾ ਤੇ ਬੱਚੇ ਜੁੜਨ, ਜਿਵੇਂ ਕੋਈ ਰਿਟਾਇਰ ਫੌਜੀ ਆ ਜਾਂ ਕੋਈ ਆਪਣੇ ਵਿੱਚ ਬਹੁਤ ਮੁਲਾਜ਼ਮ ਹੈਗੇ ਆ ਨਾ ਇੱਦਾਂ ਦੇ, ਤੇ NRI ਭਰਾ ਹੀ ਭਰਾ ਜੁੜਨ ਹਨਾ।
ਹਾਂਜੀ ਹਾਂ।
ਤੇ ਹੋਰ ਬਾਈ ਸਾਰੇ ਕਾਇਮ ਹੋ?
ਬਹੁਤ ਵਧੀਆ ਕਿਰਪਾ ਜੀ।
ਪੂਰੇ ਵਧੀਆ ਜੀ, ਪੂਰੇ ਵਧੀਆ।
ਤੇ ਤੁਹਾਡਾ ਕੈਂਪ ਦਾ ਨਾਮ ਦੱਸ ਦਿਓ ਨਾ, ਕੀ ਨਾਮ ਹੈ ਆਪਣੇ ਕੈਂਪ ਦਾ?
ਤੰਦਰੁਸਤ ਆ ਕੈਂਪ, ਕਬੱਡੀ ਕੈਂਪ ਦਾ ਨਾਲ ਭਾਗੀ ਵਾਂਦਰ ਕੈਂਪ ਦਾ ਨਾਂ ਜੀ ਸਾਡਾ।
ਅੱਛਾ ਅੱਛਾ,
ਤੇ ਅੱਜ ਸਾਡੇ ਦਿਨ ਨੂੰ ਮਤਲਬ ਵੀ ਕੈਂਪ ਚੱਲਣ ਨੂੰ 100 ਦਿਨ ਹੋ ਗਏ ਜੀ। ਤੇ ਵਧੀਆ ਪਿੰਡ ਦੇ ਵਿੱਚੋਂ ਜਵਾਕ ਆ ਰਿਹਾ ਵਧੀਆ, ਤੇ ਵਧੀਆ ਸਾਨੂੰ ਪਿੰਡ ਸਪੋਰਟ ਕਰ ਰਿਹਾ ਜੀ। ਵਧੀਆ NRI ਭਰਾ ਜਿਹੜੇ ਸਪੋਰਟ ਕਰ ਰਹੇ ਵਧੀਆ, ਫੌਜੀ ਵੀਰਾ ਵਧੀਆ ਸਾਨੂੰ ਸਪੋਰਟ ਕਰ ਰਿਹਾ ਜੀ ਪਿੰਡ 'ਚੋਂ ਵਧੀਆ, ਤੇ ਜਵਾਕ ਵੀ ਵਧੀਆ ਆ ਰਿਹਾ। ਤੇ ਸਭ ਤੋਂ ਚੰਗੀ ਗੱਲ ਹੈ ਜਿਹੜੇ ਸਾਡੇ ਕੈਂਪ ਦੀ ਵਧੀਆ ਜਿਹੜੇ ਜਵਾਕ ਜਪਜੀ ਸਾਹਿਬ ਦਾ ਪਾਠ ਕਰਨ ਲੱਗੇ, ਗੁਰੂ ਘਰ ਨਾਲ ਜੁੜ ਗਏ ਜੀ।
ਉਹ
ਤੇ ਬਹੁਤ ਵਧੀਆ ਗੱਲ ਆ ਜੀ, ਪ੍ਰਮਾਤਮਾ ਇੱਦਾਂ ਹੀ ਚੜ੍ਹਦੀ ਕਲਾ ਰੱਖੇ ਵਧੀਆ। ਤੇ ਬਸ ਸਾਨੂੰ ਥੋੜ੍ਹੀਆਂ ਦਿੱਕਤਾਂ ਆ ਰਹੀਆਂ ਪਰ ਸਾਨੂੰ ਗਰਾਊਂਡ ਦੇ ਕਰਕੇ, ਇੱਕ ਤਾਂ ਸਾਡਾ ਗਰਾਊਂਡ ਨੀਵਾਂ ਜੀ ਥੋੜ੍ਹਾ ਜਿਹਾ, ਇੱਥੇ ਭਰਤ ਪਈ ਜਾਵੇ ਜੇ ਉਹ ਮਾੜਾ ਮੋਟਾ ਮੀਂਹ ਪੈ ਜਾਂਦਾ ਜੀ, ਫਿਰ ਉਹਨੂੰ ਸਾਡੇ ਨਾਲ ਮਿਹਨਤ ਬੰਦ ਹੋ ਜਾਂਦੀ, ਫਿਰ ਅਸੀਂ ਦਾਣਾ ਮੰਡੀ 'ਚ ਮਿਹਨਤ ਕਰਦੇ ਹੁੰਦੇ ਜੀ।
ਹਾਂਜੀ ਠੀਕ ਹੈ ਜੀ, ਦਾਣਾ ਮੰਡੀ ਵੀ ਨਾਲ ਹੀ ਲੱਗੀ ਹੈ।
ਹਾਂ ਹਾਂ, ਨਾਲ ਹੀ ਇਹਦੇ ਫਿਰ ਇਹਦੇ ਵਿੱਚ ਮਿਹਨਤ ਕਰਦੇ ਹੁੰਦੇ ਜੀ ਅਸੀਂ ਕਈ ਵਾਰ।
ਹਾਂ
ਤੇ ਇੱਕ ਸਾਨੂੰ ਇੱਥੇ ਮੰਨ ਲਾ ਵੀ ਸਾਡੇ ਕੋਲ ਜਿਹੜਾ ਮੰਨ ਲਾ ਕੋਣ ਵਗੈਰਾ ਜਾਂ ਐਕਸਰਸਾਈਜ਼ਾਂ ਕਰਨ ਖਾਤਰ ਵੀ ਰੱਸਾ ਹੋ ਗਿਆ, ਜਿਵੇਂ ਮੰਨ ਲਾ ਹੋਰ ਹੋ ਗਿਆ, ਤੇ ਉਹ ਸਾਨੂੰ ਫਿਰ ਨਾਲ ਲਿਜਾਣੇ ਪੈਂਦਾ। ਸਾਨੂੰ ਇੱਕ ਕਮਰੇ ਦੀ ਉਹ ਹੈ, ਸਾਨੂੰ ਇੱਕ ਕਮਰਾ ਕੁਮਰਾ ਪੈ ਇੱਥੇ ਸਾਨੂੰ ਤਾਂ ਉਹ ਸੌਖਾ ਹੋ ਗਿਆ ਸਾਨੂੰ ਉਹਦੇ ਨਾਲ ਇਹ ਚੀਜ਼ਾਂ ਨਾਲ ਜੀ। ਥੋੜ੍ਹੀਆਂ ਸਾਨੂੰ ਦਿੱਕਤਾਂ ਵੀ ਆ ਰਹੀਆਂ। ਤੂੰ ਵਧੀਆ ਕੈਂਪ ਚੱਲ ਰਿਹਾ ਵਧੀਆ ਸਾਡਾ, ਤੇ ਆਪਣੇ ਨੇੜੇ ਤੇੜੇ ਵਧੀਆ ਇੰਨੇ ਜਵਾਕ ਕਿਤੇ ਪਿੰਡਾਂ 'ਚ ਨਹੀਂ ਜਿੰਨੇ ਇੱਥੇ ਸਾਡੇ ਆਉਣ ਲੱਗ ਗਏ। ਮਤਲਬ 250 ਜਵਾਕ ਹੋ ਗਏ ਸੀਗੇ, ਹੁਣ ਥੋੜ੍ਹੇ ਪੇਪਰਾਂ ਕਰਕੇ ਘੱਟ ਗਏ ਸੀਗੇ ਜਵਾਕ ਜੀ।
ਅੱਛਾ, 250 ਬੱਚਾ ਮਤਲਬ ਉੱਥੇ ਆ ਰਿਹਾ ਹੁਣ।
ਤੇ ਆ ਰਿਹਾ ਸੀਗਾ ਜੀ।
ਹਾਂਜੀ
ਹਾਂਜੀ ਹਾਂ, 250।
100 ਤਾਂ ਹੁਣ ਵੀ ਆ ਰਿਹਾ ਜੀ ਤੇ
ਹਾਂਜੀ
ਹਾਂਜੀ, ਅਸੀਂ ਤੁਹਾਡੀਆਂ ਵੀਡੀਓ ਵੀ ਦੇਖੀਆਂ ਡਾਕਟਰ ਸਾਹਿਬ ਦੇ WhatsApp number ਤੇ,
ਸਾਰਾ
ਹਾਂਜੀ
ਤੇ ਇਹਦੇ ਤੁਸੀਂ ਕਈ ਵਾਰੀ ਡਾਈਟ ਵੀ ਵਧੀਆ ਦੇ ਰਹੇ ਹੋ ਹਨਾ ਬੱਚਿਆਂ ਨੂੰ, ਨਾਲ ਨਾਲ ਇਕੱਲੀ ਗਰਾਊਂਡ ਨਾਲ ਵੀ ਜੋੜਦੇ ਹੋ ਤੇ ਨਾਲ ਤੁਸੀਂ ਡਾਈਟ ਦਾ ਵੀ ਪ੍ਰਬੰਧ ਕਰ ਰਹੇ ਹੋ ਹਨਾ।
ਹਾਂਜੀ ਹਾਂਜੀ ਹਾਂ
ਤੇ ਡਾਈਟ ਜੀ ਪਿੰਡ ਵੱਲੋਂ ਡੇਲੀ ਮੰਨ ਲਾ 100 ਬੱਚਿਆਂ ਦਾ 50-60 ਕਿੱਲੇ ਡੇਲੀ ਨਗਰ ਦੇ ਸਹਿਯੋਗ ਨਾਲ ਡੇਲੀ ਬੱਚਿਆਂ ਨੂੰ ਦਿੱਤੀ ਜਾਂਦੀ।
ਡਾਇਰੈਕਟ ਪਿੰਡ ਵੱਲੋਂ ਜੀ, ਮੁਲਾਜ਼ਮਾਂ ਵੱਲੋਂ, NRI ਵੱਲੋਂ,
ਹਾਂ
ਐਨਆਰਆਈ
ਅੱਛਾ,
ਸਾਰੇ ਪਿੰਡ ਵੱਲੋਂ ਸਹਿਯੋਗ।
ਸਾਰੇ ਨਗਰ ਦੇ ਸਹਿਯੋਗ ਨਾਲ, ਦਾਨੀ ਸੱਜਣਾ ਦਾ
ਹਾਂ, ਜਾਂ ਕਿਸੇ ਦਾ ਹਾਂ
ਕਦੇ ਬਾਰੀ ਨਾਲ, ਕਦੇ ਕਈ ਰਗੜਾ ਦੇ ਦਿੰਦੇ ਆ,
ਬਾਰੀ ਨਾਲ।
ਹਾਂ
ਕਦੇ ਸ਼ੱਕਰ ਵਾਲਾ ਪਾਣੀ ਹੋ ਗਿਆ, ਕਦੇ ਕੇਲੇ ਤਾਂ ਰੋਜ਼ ਹੀ ਦਿੰਦੇ।
ਤੇ ਛੋਲੇ ਹੋ ਜਾਂਦੇ ਕਈ ਵਾਰ।
ਕੇਲੇ
ਬਿਲਕੁਲ ਬਿਲਕੁਲ
ਹਾਂ, ਕਦੇ ਛੋਲੇ ਹੋ ਗਏ ਜੀ।
ਤਾਂ ਡੇਲੀ ਆ, ਛੋਲੇ ਹੋ ਗਏ
ਹਾਂਜੀ ਹਾਂ
ਬਿਲਕੁਲ
ਤੇ ਬਦਾਮਾਂ ਦਾ ਰਗੜਾ ਵੀ ਦਿੰਦੇ ਰਹੇ ਅਸੀਂ।
ਹਾਂਜੀ ਹਾਂ।
ਬਿਲਕੁਲ। ਦੇਖੋ ਦੋਸਤੋ, ਪਹਿਲਾਂ ਤਾਂ ਇਹ ਪਿੰਡ ਵਧਾਈ ਦਾ ਪਾਤਰ ਆ, ਅੱਜ ਇਹਨਾਂ ਦਾ 100ਵਾਂ ਦਿਨ ਆ, 100 ਦਿਨ ਪੂਰਾ ਹੋ ਗਿਆ ਗਰਾਊਂਡ ਦੇ ਵਿੱਚ, ਤੇ ਇਹਦੇ ਨਾਂ ਤੇ ਬਈ ਹੋ ਗਿਆ ਨਾ।
ਇੱਕ ਦੋਸਤੋ, ਜਿਵੇਂ ਕਿ ਹੁਣ ਆਪਾਂ ਇਲੈਕਸ਼ਨਾਂ ਦੀ ਸੁਣ ਰਹੇ ਹਾਂ ਵੀ ਨੇੜੇ ਨੇੜੇ ਆ ਰਹੇ ਆ ਨਾ ਸਰਪੰਚੀ ਦੇ ਇਲੈਕਸ਼ਨ, ਤੇ ਮੈਂ ਤਾਂ ਕਹਿੰਦਾ ਤੁਹਾਡੇ ਪਿੰਡ ਦਾ ਚਲੋ ਗਰਾਊਂਡ ਹੈਗਾ ਹੀ ਹੈਗਾ ਨਾ, ਹੋਰ ਵੀ ਪਿੰਡਾਂ ਦੇ ਵਿੱਚ ਜਿਵੇਂ ਕਿ ਆਪਾਂ ਸਰਪੰਚ ਇਹੋ ਜਿਹਾ ਚੁਣੀਏ ਜਿਹੜਾ ਇਸ ਚੀਜ਼ ਨੂੰ ਪ੍ਰਮੋਟ ਕਰੇ, ਆਪਣੇ ਨਵੀਂ ਪਨੀਰੀ ਨੂੰ ਸਾਂਭ ਲਏ, ਹਨਾ।
ਹਾਂਜੀ। ਹਾਂਜੀ,
ਨਸ਼ੇ ਤਾਂ ਆਟੋਮੈਟਿਕਲੀ ਖਤਮ ਹੋ ਜਾਣਗੇ ਜੇਕਰ ਤੁਸੀਂ ਤੁਹਾਡੇ ਵਰਗੇ ਪਿੰਡ 'ਚ ਹਰੇਕ 'ਚ ਦੋ ਦੋ ਚਾਰ ਚਾਰ ਮੁੰਡੇ ਹੋਣ, ਹਨਾ।
ਹੋ ਜਾਣਗੇ ਜੀ। ਹਾਂਜੀ ਹਾਂ।
ਇਹਨਾਂ ਨੇ ਬਾਈ ਦੋ ਚਾਰ ਬੰਦਿਆਂ ਨੇ ਸ਼ੁਰੂ ਕੀਤਾ ਜੀ
ਅੱਛਾ,
ਚਾਰ ਕੁ ਬੰਦੇ ਸੀ ਸ਼ੁਰੂ ਕੀਤਾ
ਚਾਰ ਜਣੇ।
ਕਿਹੜੇ ਕਿਹੜੇ ਬਾਈਆਂ ਨੇ ਸ਼ੁਰੂ ਕੀਤਾ?
ਬਾਈ ਕੰਮ।
ਜੀ ਸੀਗੇ ਜੀ ਅਮਨਦੀਪ
ਪਹਿਲੇ ਦਿਨ ਤਾਂ ਬਈ ਅਸੀਂ ਜਦੋਂ ਸ਼ੁਰੂ ਕੈਂਪ ਕੀਤਾ ਗਲੀ।
ਅੱਛਾ, ਅਮਨਦੀਪ ਕੰਪਿਊਟਰ ਕਹਿੰਦੇ ਆ ਬਾਈ ਨੂੰ ਨਾ।
ਹਾਂਜੀ ਹਾਂਜੀ ਹਾਂ ਹਾਂਜੀ ਠੀਕ ਹੈ, ਧੰਨਵਾਦ।
ਹਾਂ, ਇਹ ਬਾਈ ਦਾ ਨਾਮ ਵੀ ਸੁਣਿਆ ਇੱਕ ਦੋ ਵਾਰੀ। ਅਮਨਦੀਪ ਕੰਪਿਊਟਰ ਦਾ ਬਹੁਤ ਸਹਿਯੋਗ ਹੈ ਗਰਾਊਂਡ ਦੇ ਵਿੱਚ।
ਤੇ
ਇੱਕ ਲਖਵਿੰਦਰ ਲੱਖੂ ਖੜਾ ਜੀ ਇੱਧਰ ਮੁੰਡਾ,
ਅੱਛਾ
ਕੋਈ ਮੁੰਡਾ ਇਹ ਸੀਗਾ ਜੀ, ਇੱਕ
ਤੇ ਇੱਕ ਆਪਣਾ
ਬਾਈ,
ਦੋ ਹੋਰ ਆਪਣੇ ਪੁਰਾਣੇ ਪਲੇਅਰ ਆ
ਇੱਕ ਜਸਵਿੰਦਰ ਸੀਗਾ
ਕੀ ਕਹਿਣਾ ਚਾਹੋਗੇ ਬਾਈ
ਸਾਰੇ ਜਿੰਨੇ ਆ।
ਜੀ।
ਗਰਾਊਂਡ ਨੂੰ ਲੈ ਕੇ?
ਬਹੁਤ ਵਧੀਆ ਆ ਰਹੇ ਬਈ ਬੱਚੇ। ਜਿੱਦੇ ਸਟਾਰਟ ਕੀਤਾ ਸੀ, ਅਸੀਂ ਤਿੰਨ ਜਣੇ ਸਟਾਰਟ ਕੀਤਾ ਸੀਗਾ ਜੀ, ਅਤੇ ਉਸ ਤੋਂ ਬਾਅਦ ਸਾਡੇ ਨਾਲ ਜਿਵੇਂ ਜਿਵੇਂ ਬੱਚੇ ਜੁੜੀ ਗਏ ਅਤੇ ਇੱਕ ਮਹੀਨੇ ਤੋਂ ਬਾਅਦ ਸਾਡੇ ਨਾਲ ਬਾਈ ਜਦੋਂ ਡਾਕਟਰ ਸਾਹਿਬ ਜੁੜੇ ਆ, ਉਸ ਤੋਂ ਬਾਅਦ ਬੱਚਿਆਂ ਦੀ ਗਿਣਤੀ ਬਹੁਤ ਵਧੀ ਹੈ।
ਅੱਛਾ ਅੱਛਾ
ਅਤੇ ਫੰਡ ਦੀ ਜਿਹੜੀ ਆਪਣਾ ਡਾਈਟ ਵਾਸਤੇ ਫੰਡ ਆਉਂਦਾ, ਉਹਦੀ ਗਿਣਤੀ ਵੀ ਡਾਕਟਰ ਸਾਹਿਬ ਕਰਕੇ ਵਧੀਆ ਜੀ। ਡਾਕਟਰ ਰੇਸ਼ਮ ਸਿੰਘ, ਡਾਕਟਰ ਗੁਰਪ੍ਰੀਤ ਸਿੰਘ ਬਾਈ, ਇਹਨਾਂ ਕਰਕੇ ਬਹੁਤ ਸਹਿਯੋਗ ਮਿਲਿਆ ਜੀ ਸਾਨੂੰ ਪਿੰਡ 'ਚੋਂ ਵੀ ਅਤੇ
ਨਹੀਂ ਨਹੀਂ, ਸਾਡਾ ਤਾਂ ਕੋਈ ਗੱਲ
ਅੱਛਾ, ਵੀ ਪਿੰਡ ਦੇ ਵਿੱਚ ਡਾਕਟਰ, ਮਾਸਟਰ ਤੇ ਸਾਰੇ ਸਟਾਫ ਜਿੰਨਾ
ਬੱਚਿਆਂ ਵੀ।
ਸਾਰੇ
ਹੈਗਾ ਤੇ
ਹਾਂਜੀ ਹਾਂਜੀ, ਸਾਰੇ ਸਾਰੇ ਪੂਰਾ ਸਹਿਯੋਗ ਕਰ
ਸਹਿਯੋਗ ਕਰ ਰਹੇ ਆ ਜੀ। ਇੱਕ
NRI ਸਹਿਯੋਗ ਆ।
ਰਹੇ।
ਰੀਤ ਹੋਰ ਬਹੁਤ ਵਧੀਆ ਹੈਗੀ ਇੱਥੇ ਬਈ, ਜਿਹਦਾ ਵੀ ਬਰਥਡੇ ਹੁੰਦਾ, ਮੰਨ ਲਓ ਜਿੰਨੇ ਪਲੇਅਰ ਇੱਥੇ ਖੇਡਦੇ ਆ ਨਾ, ਤਾਂ ਉਹ ਇੱਥੇ ਬਰਥਡੇ ਬੱਚਿਆਂ ਨੂੰ ਡਾਈਟ ਦੇ ਕੇ ਬਰਥਡੇ ਮਨਾਇਆ ਜਾਂਦਾ, ਚਾਹੇ ਉਹਨਾਂ ਦੇ ਪੇਰੈਂਟਸ ਦਾ, ਚਾਹੇ ਉਹਨਾਂ ਦੇ ਬੱਚੇ ਦਾ ਬਰਥਡੇ ਹੈਗਾ।
ਅੱਛਾ,
ਤਾਂ ਇਹ ਬਹੁਤ ਵਧੀਆ ਰੀਤ ਹੈਗੀ ਆ। ਤਾਂ ਉਹਦੇ ਵਿੱਚ ਅਸੀਂ ਕੋਈ ਦੁਕਾਨ ਵਾਲੀ ਚੀਜ਼ ਨਹੀਂ ਵਰਤਦੇ, ਮੰਨ ਲਓ ਯੂਜ਼ ਨਹੀਂ ਕਰਦੇ ਇਹ ਚੀਜ਼, ਦੁੱਧ, ਕੇਲੇ, ਛੋਲੇ, ਜਾਂ ਹੁਣ ਅਸੀਂ ਇੱਕ ਨਵਾਂ ਮੰਨ ਲਓ ਬਣਾਇਆ ਪਲਾਨ ਜੀ, ਜਿਵੇਂ ਗੁੜ ਵਾਲੇ ਚੌਲ ਜਾਂ ਪੁਰਾਣੀਆਂ ਦੇਸੀ ਖੁਰਾਕਾਂ ਨੂੰ ਪ੍ਰਮੋਟ ਕਰਦੇ ਆ ਜੀ ਬੱਚਿਆਂ ਨੂੰ।
ਹਾਂਜੀ ਹਾਂਜੀ, ਬਿਲਕੁਲ।
ਦੁਕਾਨ ਵਾਲੀ ਚੀਜ਼ ਤੋਂ ਅਸੀਂ ਬੰਦ ਸਮਝਾਉਂਦੇ ਹਾਂ ਡੇਲੀ ਇਹਨਾਂ ਨੂੰ। ਇਹਨਾਂ ਨੂੰ ਦੱਸਿਆ, ਇਹਨਾਂ ਨੂੰ ਗੁਣ ਵੀ ਦੱਸੇ ਜਾਂਦੇ ਵੀ ਮਾਤਾ ਪਿਤਾ ਦੇ ਪੇਰੈਂਟਸ ਦੇ ਪੈਰੀਂ ਹੱਥ ਲਾਉਣੇ ਤੜਕੇ ਉੱਠ ਕੇ, ਤੁਹਾਨੂੰ ਕੋਈ ਸਿਆਣਾ ਬੰਦਾ ਪਿੰਡ ਦੇ ਵਿੱਚ ਮਿਲਦਾ ਉਹਦੇ ਪੈਰੀਂ ਹੱਥ ਲਾਉਣੇ ਆ, ਤਾਂ ਸਾਰਿਆਂ ਦਾ ਰਿਸਪੈਕਟ ਕਰਨੇ ਆ, ਤੁਹਾਨੂੰ ਪਤਾ ਲੱਗ ਜਾਏ ਵੀ ਇਹ ਬੱਚਾ ਗਰਾਊਂਡ 'ਚ ਆਉਂਦਾ ਜੀ। ਇਹ ਰੀਤਾਂ ਇਹਨਾਂ ਨੂੰ ਸਿਖਾ ਰਹੇ ਆ ਡੇਲੀ।
ਬਿਲਕੁਲ।
ਆਪਣੇ ਮਹਾਨ ਯੋਧੇ ਸੀ ਪਹਿਲਾਂ ਵਾਲੇ ਜੀ, ਜਿਵੇਂ ਹਰੀ ਸਿੰਘ ਨਲੂਆ, ਭਗਤ ਸਿੰਘ ਵਰਗੇ ਜਿਹੜੇ ਆਪਣੇ ਮਹਾਨ ਯੋਧੇ ਹੋਏ ਆ, ਤਾਂ ਉਹਨਾਂ ਬਾਰੇ ਇਹਨਾਂ ਨੂੰ ਦੱਸਿਆ ਜਾਂਦਾ ਵੀ ਕੀ ਸੀਗੇ ਜੀ, ਉਹਨੂੰ ਪੁੱਛਿਆ ਵੀ ਜਾਂਦੇ ਕੁਐਸਚਨ ਇਹਨਾਂ ਤੋਂ ਬਾਅਦ ਦੇ ਵਿੱਚ, ਤਾਂ ਉਹ ਚੀਜ਼ਾਂ ਵੀ ਬਹੁਤ ਵਧੀਆ ਸਿੱਖ ਰਹੇ ਜੀ ਬੱਚੇ।
ਹੂੰ ਹੂੰ ਬਿਲਕੁਲ। ਹਾਂਜੀ, ਵੀ ਗਰਾਊਂਡ ਦੇ ਨਾਲ ਤਾਂ ਜੋੜੇ ਆ ਬੱਚੇ ਨੂੰ, ਆਪਣੇ ਧਰਮ ਨਾਲ ਵੀ ਤੇ ਆਪਣੀ ਦੇਸ਼ ਭਗਤੀ ਨਾਲ ਵੀ, ਆਪਣੇ ਜਿਹੜੇ ਸੂਰਮੇ ਵੀਰ ਹੋਏ ਵੇ ਉਹਨਾਂ ਬਾਰੇ ਵੀ ਤੁਸੀਂ ਦੱਸ ਰਹੇ ਹੋ।
ਦੇਸ਼ ਭਗਤੀ ਦੇ ਨਾਲ ਵੀ ਜੋੜਿਆ ਜਾਂਦਾ ਜੀ, ਦੇਸ਼ ਭਗਤੀ ਦੇ ਨਾਲ ਜੋੜਿਆ ਜਾਂਦਾ ਜੀ। ਤੇ ਇਹਨਾਂ ਨੂੰ ਡੇਲੀ ਗਾਈਡ ਕੀਤਾ ਜਾਂਦਾ ਵੀ ਤੁਸੀਂ ਗੁਰੂ ਘਰ ਜਾਓ, ਜਿਹੜੇ ਮੰਦਿਰ ਜਾਂਦੇ ਬੱਚੇ ਉਹ ਮੰਦਿਰ ਜਾਓ, ਜਿਹੜੇ ਗੁਰਦੁਆਰੇ ਜਾਂਦੇ ਗੁਰਦੁਆਰੇ ਜਾਓ, ਜਿਹੜੇ ਡੇਰੇ ਜਾਂਦੇ ਡੇਰੇ ਜਾਓ, ਤਾਂ ਕਰਕੇ ਵੀ ਇਹਨਾਂ ਦਾ ਜਿਹੜਾ ਸੰਗਤ ਆ ਉਹ ਚੰਗੀ ਰਹੇ ਜੀ, ਮਾੜੇ ਬੰਦਿਆਂ ਨਾਲ ਇਹਨਾਂ ਦਾ ਸੰਗਤ ਨਾ ਹੋਵੇ।
ਬਿਲਕੁਲ। ਹੂੰ
ਤਾਂ ਇਹਨਾਂ ਨੂੰ ਡੇਲੀ ਦੱਸਿਆ ਜਾਂਦਾ, ਇਹਨਾਂ ਨੂੰ ਦੱਸਿਆ ਜਾਂਦਾ ਵੀ ਆਪਦੇ ਮਾਤਾ ਪਿਤਾ ਨੂੰ ਵੀ ਆਪਦੇ ਦੋਸਤ ਬਣਾਓ, ਕਿ ਬੱਚਾ ਦੋਸਤੀ ਭਾਲਦਾ ਹੀ ਭਾਲਦਾ ਜੀ, ਜੇ ਉਹਦਾ ਮਾਤਾ ਪਿਤਾ ਉਹਦੀ ਗੱਲ ਨਹੀਂ ਸੁਣੂਗਾ, ਉਹਦੇ ਕੋਲ ਇੱਕ ਘੰਟਾ ਨਹੀਂ ਬਤੀਤ ਕਰੂਗਾ ਆਪਦੇ ਬੱਚੇ ਕੋਲੇ, ਤਾਂ ਉਹਨੇ ਦੋਸਤੀ ਆਪਦੇ ਆਪ ਤੋਂ ਵੱਡੇ ਨਾਲ ਜਾਂ ਆਪ ਤੋਂ ਛੋਟੇ ਨਾਲ ਕਰ ਲੈਣਾ, ਜੋ ਕਿ ਉਹਦੀ ਸਿਹਤ ਲਈ ਤੇ ਉਹਦੇ ਦਿਮਾਗ ਲਈ ਹਾਨੀਕਾਰਕ ਹੈ ਜੀ। ਜੇ ਆਪਦੇ ਵੱਡੇ ਦੋਸਤ ਬਣਾਊਗਾ ਤਾਂ ਵੀ ਉਹਦਾ ਉਹ ਮਤਲਬ ਗਲਤ ਯੂਜ਼ ਕਰਨਗੇ ਜੀ, ਜੇ ਛੋਟਾ ਬਣਾਊਗਾ ਤਾਂ ਵੀ ਮਾੜੀ ਗੱਲ ਹੈ ਜੀ।
ਬਿਲਕੁਲ
ਤਾਂ ਕਿ ਆਪਣੇ ਅਸੀਂ ਤੁਹਾਡੇ ਮੀਡੀਆ ਰਾਹੀਂ ਵੀ ਪੇਰੈਂਟਸ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਦੇ ਬੱਚਿਆਂ ਦੇ ਦੋਸਤ ਬਣੋ, ਨਾ ਕਿ ਉਹਨਾਂ ਨੂੰ ਐਂ ਹੋ ਜੇ ਸਾਡਾ ਪਾਪਾ ਆਉਣ ਵਾਲਾ ਤੋਂ ਡਰਨ, ਉਹਨੂੰ ਖੁੱਲ੍ਹ ਕੇ ਗੱਲ ਦੱਸ ਸਕਣ।
ਬਿਲਕੁਲ।
ਜੇ ਉਹਨਾਂ ਨੂੰ ਕੋਈ ਧੱਕਾ ਹੁੰਦਾ, ਕੋਈ ਵੀ ਗੱਲਬਾਤ ਹੁੰਦੀ ਹੈ, ਤਾਂ ਤੁਹਾਡੇ ਮੀਡੀਆ ਰਾਹੀਂ ਅਸੀਂ ਪੇਰੈਂਟਸ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ 'ਚ ਭੇਜੋ।
ਹੂੰ ਹੂੰ
ਕੋਈ ਇਹਨਾਂ ਤੋਂ ਚਾਰਜ ਨਹੀਂ ਲਿਆ ਜਾਂਦਾ, ਫ੍ਰੀ ਚਾਰਜ। ਅੱਜ ਤੱਕ ਇੱਕ ਵੀ ਬੱਚਾ ਆਪਾਂ ਨੂੰ ਐ ਨਹੀਂ ਕਹਿ ਸਕਦਾ ਵੀ 1 ਰੁਪਈਆ ਵੀ ਇਹਨਾਂ ਤੋਂ ਲਿਆ।
ਬਹੁਤ ਵਧੀਆ।
ਤਾਂ ਆਪਦੇ ਬਰਥਡੇ ਜ਼ਰੂਰ ਇੱਥੇ ਮਨਾਉਂਦੇ ਆ ਬੱਚੇ। ਤਾਂ ਇਹ ਅਸੀਂ ਸਾਰੇ ਬੱਚਿਆਂ ਦਾ ਵੀ ਤੇ ਸਾਰੇ ਪੇਰੈਂਟਸ ਦਾ, ਸਾਰੇ ਸਾਡੇ ਪਿੰਡ ਦਾ ਜੀ, ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ। NRI ਵੀਰ ਆ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। Thank you ਬਾਈ ਸਾਰਿਆਂ ਦਾ।
ਇੱਕ ਜਵਾਕ ਐਵਰੇਜ 4-5 ਘੰਟੇ ਰੀਲਾਂ ਦੇਖਦਾ ਹੀ ਦੇਖਦਾ ਹੈਗਾ,
ਤੇ ਗਰਾਊਂਡ ਦਾ
ਹਾਂ ਹਾਂ, ਬਿਲਕੁਲ।
ਕਿਉਂਕਿ ਮਾਂ ਪਿਓ ਕੋਲੇ ਟਾਈਮ ਹੈ ਨਹੀਂ ਬਈ ਇੰਨਾ ਅੱਜ ਕੱਲ੍ਹ, ਹਨਾ।
ਹੂੰ ਹੂੰ।
ਤੇ ਆਹ ਮੇਰਾ ਜਵਾਕ ਹੀ ਛੋਟਾ 3 ਕੁ ਸਾਲਾਂ ਦਾ ਇਹ, ਤੇ ਇਹ ਮੰਨ ਲਾ 4 ਘੰਟੇ ਐਵਰੇਜ ਸੀਗੀ ਇਹਦੀ।
ਅੱਛਾ। ਹੂੰ ਹੂੰ
ਤੇ ਇਹ ਹੁਣ ਜਿੱਦਾਂ ਦਾ ਗਰਾਊਂਡ 'ਚ ਆਉਣ ਲੱਗਿਆ, ਨਾਲੇ ਤਾਂ 3-4 ਘੰਟੇ ਤੋਂ ਗਰਾਊਂਡ 'ਚ ਲਾ ਗਿਆ, ਥੱਕ ਗਿਆ ਤੇ ਘਰੇ ਜਾ ਕੇ ਨਾਲ ਦੀ ਨਾਲ ਸੌਂ ਜਾਂਦਾ।
ਹੂੰ।
ਅੱਗੇ ਇਹ 11 ਵਜੇ ਸੌਂਦਾ ਸੀਗਾ।
ਅੱਛਾ ਅੱਛਾ।
ਨਵਾਜ਼
ਬਾਕੀ ਸਾਰੇ ਜਵਾਕਾਂ ਦੀ ਇਹ ਹਾਲ ਆ ਬਾਈ, ਤੁਹਾਨੂੰ ਪਤਾ ਹੀ ਆ ਘਰ ਘਰ ਵੀ 10-11 ਵਜੇ ਤੱਕ ਜਵਾਕ ਸੌਂਦੇ ਨਹੀਂ, ਤੇ ਜਦੋਂ ਇੱਥੇ 3 ਘੰਟੇ ਮਿੱਟੀ 'ਚ ਖੇਡ ਕੇ ਜਾਂਦੇ ਆ ਤੇ ਜਾਣ ਸਾਰ ਲੈਣੀ ਤਾਂ ਸੌਂ ਜਾਂਦਾ।
ਹਾਂ, ਬਿਲਕੁਲ। ਹੂੰ ਹੂੰ ਹੂੰ।
ਬਾਕੀ ਮੇਨ ਗੱਲ ਫੋਨਾਂ ਤੋਂ ਖਹਿੜਾ ਛੁੱਟਿਆ ਇਹਨਾਂ ਦਾ।
ਖਹਿੜਾ ਛੁੱਟ ਗਿਆ।
ਕੱਲਾ ਗਰਾਊਂਡ ਨਹੀਂ ਬਈ, ਵੀ ਜ਼ਿੰਦਗੀ ਜਿਉਣ ਦੇ ਵੀ ਮਤਲਬ ਢੰਗ ਦੱਸੇ ਜਾਂਦੇ ਆ ਬਈ
ਹਾਂ ਮੇਨ।
ਹਾਂਜੀ,
ਆਪਾਂ ਨੂੰ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ। ਇਹ ਨਹੀਂ ਭਲਾ ਗਰਾਊਂਡ 'ਚ 2 ਘੰਟੇ ਲਾ ਗਿਆ, ਮਤਲਬ ਆਪਾਂ ਨੂੰ ਜ਼ਿੰਦਗੀ 'ਚ ਕੀ ਕੰਮ ਆਉਣਾ, ਜਿਹੜਾ ਕੁਛ ਅੱਗੇ ਵਿਚਰਨਾ, ਕਿੱਥੋਂ ਵਿਚਰਨਾ।
ਬਿਲਕੁਲ।
ਆਪਾਂ ਸਕੂਲ 'ਚ ਪੜ੍ਹਾਈ ਵੀ ਹੁਣ ਸਾਡੀ ਅੰਡਰ 17 ਦੀ ਟੀਮ ਹੈ, ਉਹ ਜ਼ੋਨ ਖੇਡ ਕੇ ਆਈ ਸੀ ਤੇ ਅੱਜ ਉਹਨਾਂ ਦੀ ਸੈਕਿੰਡ ਪੋਜੀਸ਼ਨ ਆ, ਮੁੰਡੇ ਇੱਥੇ ਹੀ ਬੈਠੇ ਹੈਗੇ।
ਹਾਂਜੀ। ਅੱਛਾ, ਚਲੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਹਾਂ, ਉਹਨਾਂ ਨੂੰ
ਹਾਂਜੀ ਹਾਂਜੀ, ਨੈਸ਼ਨਲ ਦੀ ਵੀ ਫਸਟ ਆਈ ਹੈ ਅੰਡਰ
ਹਾਂ, ਕਿਹੜੇ?
ਨੈਸ਼ਨਲ।
ਅੱਛਾ ਅੱਛਾ
14 ਦੀ ਜੀ। ਹਾਂਜੀ, ਅੰਡਰ 14 ਦੀ ਜਿਹੜੀ ਨੈਸ਼ਨਲ ਦੀ ਟੀਮ ਫਸਟ ਆਈ ਹੈ ਜੀ। ਬੇਟੀਆਂ ਦੀ ਖੋ ਖੋ ਦੀ ਟੀਮ ਸਾਡੀ ਫਸਟ ਆਈ ਹੈ, ਤਾਂ ਬੇਟਿਆਂ ਦੀ ਵੀ ਆਈ ਹੈ ਜੀ।
ਅੱਛਾ।
ਇਸੇ ਤਰ੍ਹਾਂ ਮਤਲਬ ਜਿੰਨੇ ਵੀ ਬੱਚੇ ਇੱਥੋਂ ਇੱਕ ਜ਼ਿਲ੍ਹੇ ਦੇ ਵਿੱਚ ਸਿਲੈਕਸ਼ਨ ਹੋਈ ਹੈ, ਇੱਕ ਬੱਚਾ ਗੁਰਪ੍ਰੀਤ ਸਿੰਘ ਹੈ ਉਹਦੀ, ਤਾਂ ਜਿੰਨੇ ਵੀ ਬੱਚੇ ਗਰਾਊਂਡ ਨਾਲ ਜੁੜੇ ਆ, ਕਾਫੀ ਬੱਚੇ ਨਿਖਰੇ ਇਹਨਾਂ ਚੋਂ, ਤੇ ਇਹਨਾਂ ਚੋਂ ਹੋਰ ਵੀ ਉਮੀਦ ਆ।
ਹਾਂਜੀ
ਪਹਿਲਾਂ ਜ਼ਿਆਦਾ ਸੀ ਬੱਚੇ, 250 ਦੇ ਕਰੀਬ ਸੀ, ਤਾਂ ਹੁਣ ਸਿਰਫ ਮਿਹਨਤ ਕਰਨ ਵਾਲੇ ਬੱਚੇ ਰਹਿ ਗਏ।
ਹਾਂਜੀ
ਸਾਨੂੰ ਪਤਾ ਵੀ ਇਹ ਨਿਖਰਨ ਵਾਲੇ ਬੱਚੇ ਆ। ਤਾਂ ਬਹੁਤ ਵਧੀਆ ਕੈਂਪ ਚੱਲ ਰਿਹਾ ਬਾਈ ਅਮਨਦੀਪ ਕੰਪਿਊਟਰ ਦੇ ਸਹਿਯੋਗ ਨਾਲ। ਹੋਰ ਵੀ ਸਾਰੇ ਜਿੰਨੇ ਆਪਣੇ ਪੁਰਾਣੇ ਪਲੇਅਰ ਬਾਈ ਮਾਨੇ ਮੰਗੇ ਵਰਗੇ, ਸਾਰੇ ਜਿੰਨੇ ਗਾਗੂ ਵਰਗੇ ਪਲੇਅਰ ਆਪਣੇ ਖੜੇ ਆ, ਤੱਕ ਮੈਂ ਨਾਂ ਲੈਣਾ ਭੁੱਲ ਜਾਂਦਾ, ਮਾਫੀ ਚਾਹੁੰਦਾ।
ਹਾਂਜੀ। ਹੂੰ ਹੂੰ।
ਤਾਂ ਸਤਨਾਮ ਵੀਰ ਸੱਤੂ ਆਉਂਦਾ। ਤਾਂ ਵੀਰ ਸਾਡਾ ਪਿੰਡ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਵੀਰੇ ਪਲੇਅਰਾਂ ਦਾ। ਵੱਡੀ ਗੱਲ ਇਹ ਹੈ ਵੀ ਸਾਰਿਆਂ ਦੀ ਮੱਤ ਮਿਲਦੀ ਹੈਗੀ ਤੇ ਸਾਰਿਆਂ ਨੂੰ ਵਾਹਿਗੁਰੂ ਸੁਮੱਤ ਬਖਸ਼ੇ ਕਿ ਆਪਸ ਵਿੱਚ ਮਿਲ ਕੇ ਰਹਿਣ ਤੇ ਕੈਂਪ ਨੂੰ ਅਸੀਂ ਨਿਰਵਿਘਨ ਚਲਾ ਸਕੀਏ।
ਹਾਂਜੀ, ਬਿਲਕੁਲ।
ਬਾਕੀ ਬਈ ਸਾਡਾ ਕੈਂਪ ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆ, ਕਿਸੇ ਪਾਰਟੀ ਨਾਲ ਕੋਈ ਉਹ ਨਹੀਂ ਨਿਰਪੱਖ ਚੱਲ ਰਿਹਾ।
ਅੱਛਾ।
ਸਾਨੂੰ ਕਿਸੇ ਪਾਰਟੀ ਦਾ ਕੋਈ ਨਹੀਂ, ਸਾਨੂੰ ਸਾਰੇ ਇੱਕ ਬਰਾਬਰ ਹੀ ਹੈਗੇ। ਕੋਈ ਐ ਨਹੀਂ ਵੀ ਕਿਸੇ ਪਾਰਟੀ ਨਾਲ ਸੰਬੰਧ ਆ, ਵੀ ਸਾਰੇ ਗਰਾਊਂਡ ਮਤਲਬ
ਬਾਕੀ ਵੀ ਤੁਸੀਂ ਦੇਖਿਆ ਹੀ ਹੈ, ਵੀਡੀਓ ਬਣਾਈ ਹੈ।
ਦੇਖੀ ਆ ਬਈ।
ਹਾਂਜੀ।
ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕਿਸੇ ਪਿੰਡ 'ਚ ਇੰਨੀਆਂ ਗੇਮਾਂ ਚੱਲਦੀਆਂ ਹੋਣਗੀਆਂ ਜੀ, ਹਨਾ।
ਨਹੀਂ ਚੱਲਦੀਆਂ ਬਈ।
ਪਹਿਲੀ ਗੱਲ ਤਾਂ ਇੰਨੇ ਬੱਚੇ ਹੀ ਨਹੀਂ ਹੋਣੇ ਕਿਸੇ ਗਰਾਊਂਡ 'ਚ।
ਬਿਲਕੁਲ।
ਪਹਿਲਾਂ ਇੱਥੇ ਕ੍ਰਿਕਟ ਵਾਲੇ ਖੇਡ ਕੇ ਜਾਂਦੇ ਆ, ਕਿਉਂਕਿ ਉਸੇ ਗਰਾਊਂਡ 'ਚ ਫੁੱਟਬਾਲ ਵਾਲਿਆਂ ਨੇ ਖੇਡਣਾ ਹੁੰਦਾ।
ਹੂੰ ਹੂੰ
ਫਿਰ ਇੱਧਰ ਕੈਂਪ ਅੱਡਾ ਕਬੱਡੀ ਵਾਲੇ ਮੁੰਡਿਆਂ ਦਾ, ਹਨਾ।
ਹੂੰ
ਬਾਕੀ ਫਿਰ ਉੱਥੇ ਬਾਸਕਟਬਾਲ ਅੱਡ ਖੇਡੀ ਜਾਂਦੇ, ਅੱਡ ਗਰਾਊਂਡ ਆ।
ਹੂੰ
ਵਾਲੀਬਾਲ ਵਾਲੇ ਸਜੇ 7 ਵਜੇ ਖੇਡਣਗੇ, ਖੋ ਖੋ ਅੱਡ ਚੱਲਦੀ
ਖੋ ਖੋ ਅੱਡ ਹੈ।
ਸਕੇਟਿੰਗ ਵੀ ਕਰਦੇ ਆ ਜੀ,
ਆ, ਹਨਾ। ਵੀ ਇੰਨੀਆਂ ਗੇਮਾਂ ਮੈਨੂੰ ਨਹੀਂ ਲੱਗਦਾ ਇੱਕ ਪਿੰਡ 'ਚ ਹੋਣਗੀਆਂ। ਤੇ ਬਸ ਆਪਾਂ ਤਾਂ ਇਹੀ ਕਹਿਣੇ ਆ ਵੀ ਜੇ ਜਿਹੜੀ ਨੈਗੇਟਿਵ ਚੀਜ਼ਾਂ ਨੂੰ ਤਾਂ ਬਹੁਤ ਫੈਲਾਇਆ ਜਾਂਦਾ ਨੈੱਟ 'ਤੇ, ਹਨਾ, ਨਸ਼ੇ ਵਾਲੀਆਂ ਖਬਰਾਂ, ਚਿੱਟੇ ਵਾਲੀਆਂ ਹੋਰ ਆ।
ਹਾਂਜੀ, ਬਿਲਕੁਲ।
ਤੇ ਆਪਾਂ ਤਾਂ ਇਹੀ ਕਹਿੰਦੇ ਆ ਤੁਹਾਡੇ ਚੈਨਲ ਰਾਹੀਂ ਵੀ ਇੱਦਾਂ ਦੀਆਂ ਵੀਡੀਓ ਨੂੰ ਲੋਕ ਵੱਧ ਤੋਂ ਵੱਧ ਹੁੰਗਾਰਾ ਦੇਣ, ਤਾਂ ਕਿ ਹਰ ਇੱਕ ਪਿੰਡ ਪਿੰਡ ਇੱਦਾਂ ਦੀਆਂ ਚੀਜ਼ਾਂ ਮੰਨ ਲਓ ਕਿ ਆ ਸਕਣ, ਹਨਾ। ਕਿਉਂਕਿ ਹਰ ਇੱਕ ਪਿੰਡ 'ਚ ਇੱਕ ਮੰਨ ਲਓ ਸੀਨੀਅਰ ਬੰਦੇ ਹੁੰਦੇ ਆ, ਪੁਰਾਣੇ ਖਿਡਾਰੀ ਹੁੰਦੇ ਆ, ਉਹਨਾਂ ਨੂੰ ਬੇਨਤੀ ਕੀਤੀ ਜਾ ਸਕਦੀ ਹੈ ਵੀ ਇੱਕ ਦੋ ਬੰਦੇ ਸ਼ੁਰੂ ਕਰਕੇ ਤੇ ਹੌਲੀ ਹੌਲੀ ਇੱਦਾਂ ਹੀ ਸਾਰਾ ਬਣ ਜਾਂਦਾ, ਹਨਾ, ਨਗਰ ਦਾ।
ਹਾਂਜੀ, ਬਿਲਕੁਲ। ਹਾਂਜੀ,
ਬਾਕੀ ਸਾਨੂੰ ਬਈ ਸਪੋਰਟ ਵੀ ਸਾਰੇ ਪਿੰਡ ਨੇ ਕੀਤੀ ਹੈ।
ਬਿਲਕੁਲ।
ਬਾਕੀ ਸਾਡੇ ਸੱਜਣ ਖੜੇ ਆ ਪਿੰਡ ਦੇ,
ਹਾਂਜੀ।
ਬਾਕੀ ਸਾਨੂੰ ਵੀ ਸਾਡੇ ਪਿੰਡ ਤੇ ਮਾਣ ਵੀ ਆ, ਹਰ
ਡੇਲੀ ਆਉਂਦੇ ਜਿਵੇਂ ਅੰਕਲ ਵਰਗੇ, ਰਾਮ ਆਉਂਦੇ ਆ,
ਜੀਵਨ ਸਿੰਘ ਵਾਲੇ ਸਾਡੀ ਮਦਦ ਬਹੁਤ ਕਰਦੇ।
ਇੱਕ ਗੇਮਾਂ 'ਚ ਸਾਡੇ ਮਤਲਬ ਇੱਕ ਦੋ ਪਲੇਅਰ ਮਤਲਬ ਫੁੱਟਬਾਲ ਦੇ ਆ। ਮੇਰਾ ਖੁਦ ਦਾ ਬੇਟਾ ਅੰਡਰ 14, ਉਹ ਵੀ ਜ਼ਿਲ੍ਹੇ 'ਚ ਸਿਲੈਕਸ਼ਨ ਹੋ ਗਈ, ਅਕਾਲ ਅਕੈਡਮੀ ਵੱਲੋਂ ਖੇਡਿਆ ਸੀਗਾ ਤੇ ਆਪਣੀ ਫੁੱਟਬਾਲ ਦੀ ਟੀਮ ਵੀ ਹੈਗੀ।
ਅੱਛਾ ਜੀ। ਅੱਛਾ,
ਪਲੇਅਰ ਹਰ ਇੱਕ ਗੇਮ 'ਚ ਕਰਦੇ ਹਿੱਸਾ ਲੈਂਦੇ, ਕੋਈ ਐ ਨਹੀਂ ਟੋਟਲੀ ਗੇਮ ਹਾਂ
ਵੀ ਟੋਟਲੀ ਇਸ ਪਿੰਡ ਦੇ ਵਿੱਚ ਪਲੇਅਰ ਪਾਏ ਜਾਂਦੇ ਆ,
ਪਲੇਅਰ
ਪਾਏ ਜਾਂਦੇ ਹਰ ਇੱਕ
ਹਨਾ?
ਪਾਏ ਜਾਂਦੇ
ਹਾਂ, ਕੋਈ ਐ ਨਹੀਂ ਵੀ ਇਕੱਲੀ ਕਬੱਡੀ ਹੈਗੀ, ਸਾਰੀਆਂ ਗੇਮਾਂ ਮਤਲਬ ਆਉਂਦੀਆਂ।
ਹਾਂ ਹਾਂ।
ਪਹਿਲਾਂ ਕ੍ਰਿਕਟ ਦੀ ਟੀਮ ਬਹੁਤ ਵਧੀਆ ਸੀਗੀ ਇੱਥੋਂ ਦੀ, ਬਾਈ ਮੈਂਡੀ ਵਰਗੇ ਸਾਰੇ ਖੇਡਦੇ ਰਹੇ ਹੈਗੇ।
ਹਾਂਜੀ।
ਪਹਿਲਾਂ ਕਬੱਡੀ ਪੁਰਾਣੇ ਪਲੇਅਰ ਬਹੁਤ ਤਕੜੇ ਬਈ ਇੱਥੋਂ ਦੇ, ਨਾਰੇ ਵਰਗੇ ਸੀਗੇ, ਪ੍ਰਗਟ ਵਰਗੇ, ਬਬਲੀ ਵਰਗੇ, ਮਤਲਬ ਸ਼ੁਰੂ ਤੋਂ ਵਧੀਆ ਪਲੇਅਰ ਪਿੱਛੇ ਤੋਂ ਤੁਰੇ ਆਉਂਦੇ ਆ, ਉਹੀ ਰੀਤ ਅੱਗੇ ਆ ਜਵਾਕਾਂ 'ਚ ਤੁਰੀ ਆਉਂਦੀ ਹੈ।
ਹੂੰ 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 ਬਿਲਕੁਲ। ਇੱਕ ਬੱਚਿਓ, ਤੁਹਾਡੇ ਜਿਹੜੇ ਨਵੇਂ ਪਲੇਅਰਾਂ ਦੀ ਪੋਜੀਸ਼ਨ ਆਈ ਹੈ ਤੇ ਪੁਰਾਣੇ ਪਲੇਅਰਾਂ, ਉਹਨਾਂ ਨਾਲ ਤੇ ਤਾੜੀ ਹੋ ਜੇ। ਹਾਂਜੀ, ਇੱਕ ਅਸੀਂ ਜਦੋਂ ਗਰਾਊਂਡ ਵਿੱਚ ਆਏ ਸੀ ਤੇ ਉਦੋਂ ਸਾਨੂੰ ਪਤਾ ਕੁਝ ਪਿੰਡ ਦੇ ਵਸਨੀਕ ਬਾਈ ਦੱਸ ਰਹੇ ਸੀ ਵੀ ਸਾਡੇ ਪਿੰਡ ਦੇ ਗਰਾਊਂਡ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕਿਸੇ ਚੰਗੇ ਕੋਚ ਦੀ ਕੋਈ, ਮਤਲਬ ਕਿ ਅਲੱਗ-ਅਲੱਗ ਗੇਮਾਂ ਦੇ ਕੋਚ ਦੀ ਕੋਈ ਬਾਹਰੋਂ ਕੋਈ ਤਿਆਰੀ ਕਰਾਉਣ ਵਾਸਤੇ ਆ ਜੇ ਹਨਾ, ਤਾਂ ਹੋਰ ਵੀ ਵਧੀਆ ਨਾ।
ਬਹੁਤ ਵਧੀਆ ਗੱਲ ਹੈ ਜੀ, ਸੋਨੇ ਸੁਹਾਗੇ ਵਾਲੀ ਗੱਲ ਆ ਬਾਈ ਜੀ।
ਉਹ ਆਪਾਂ ਬਾਈ ਜੀ ਨਾਲ ਗੱਲ ਕਰ ਰਹੇ ਸੀ ਕੋਚ ਬਾਰੇ।
ਹਾਂਜੀ ਬਾਈ, ਸਭ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂਜੀ
ਤੁਹਾਡਾ ਵੀਰ ਇਹੀ ਗੱਲ ਹੈ ਵੀ ਦੇਖੋ ਬੱਚੇ ਮਿਹਨਤ ਕਰ ਰਹੇ ਆ, ਮਿਹਨਤ ਕਰ ਰਹੇ, ਕੁਛ ਟੈਕਨੀਕਲ ਪੁਆਇੰਟ ਹੈ ਜਿਹੜੇ ਉਹਨਾਂ ਵਾਸਤੇ ਜਾਂ ਬੱਚਿਆਂ 'ਚ ਹੋਰ ਨਿਖਾਰ ਲਿਆਉਣ ਵਾਸਤੇ ਸਾਨੂੰ ਇੱਕ ਵਧੀਆ ਉਸਤਾਦ ਦੀ ਲੋੜ ਹੈ।
ਹਾਂਜੀ ਹਾਂਜੀ, ਬਿਲਕੁਲ।
ਉਸਤਾਦ ਬਿਨਾਂ ਅਸੀਂ ਕਿਤੇ ਨਹੀਂ ਪਹੁੰਚ ਸਕਦੇ।
ਹਾਂਜੀ
ਠੀਕ ਹੈ, ਜਿੰਨਾ ਕੁ ਇਹਨਾਂ ਦੇ ਹੱਥ ਹੈ ਇਹ ਕਰ ਰਹੇ ਹੈ, ਪਰ ਜਿਹੜੀਆਂ ਇਹਦੋਂ ਉੱਪਰ ਦੀਆਂ ਗੱਲਾਂ ਜਿਹੜੇ ਗੇਮ 'ਚ ਪਰਫੈਕਟ ਹੈ ਉਹੀ ਦੇ ਸਕਦੇ ਹੈ।
ਹਾਂਜੀ
ਠੀਕ ਹੈ, ਇਸ ਕਰਕੇ ਮੈਂ ਇਹਨਾਂ ਨੂੰ ਪਹਿਲਾਂ ਵੀ ਇੱਕ ਵਾਰੀ ਬੇਨਤੀ ਕਰੀ ਸੀ ਵੀ ਜੇ ਹੋ ਸਕਦਾ ਤਾਂ ਕਿਤੇ ਰਾਬਤਾ ਕਰੋ ਹਰੇਕ ਗੇਮ ਲਈ।
ਹਾਂਜੀ।
ਜਿਵੇਂ ਅੱਜ ਇੱਕ ਮੇਰਾ ਵੀਰ ਆਇਆ ਸੀ ਇੱਥੇ ਤਲਵੰਡੀੋਂ, ਪੰਜਾਬ ਪੁਲਿਸ ਦਾ ਮੁਲਾਜ਼ਮ ਆ ਉਹ, ਫੁੱਟਬਾਲ ਦਾ ਬਹੁਤ ਵਧੀਆ ਪਲੇਅਰ ਹੈ।
ਹਾਂਜੀ। ਅੱਛਾ। ਹਾਂਜੀ।
ਉਹ ਕਹਿ ਰਿਹਾ ਸੀ ਮੈਂ ਆਇਆ ਕਰੂੰਗਾ ਯਾਰ, ਪਰ ਵੀ ਜੇ 10 ਪਲੇਅਰ ਹੈ ਤਾਂ 10 ਹੀ ਫੁੱਟਬਾਲਾਂ ਹੋਣੀਆਂ ਚਾਹੀਦੀਆਂ।
ਅੱਛਾ। ਬਿਲਕੁਲ।
ਠੀਕ ਹੈ, ਜਦੋਂ ਆਉਣਗੇ ਕਹਿ ਰਹੇ ਵੀ ਕੋਈ ਬੰਦਾ ਇਹ ਨਾ ਹੋਵੇ ਫੁੱਟਬਾਲ ਦੇ ਗਰਾਊਂਡ ਜਾ ਕੇ ਜੇ 25 ਖੇਡਣ ਵਾਲੇ ਹੈ, ਵੈਸੇ ਤਾਂ 22 ਖੇਡਦੇ ਹੈ, ਪਰ ਜੇ 30 ਹੈ ਤਾਂ 30 ਦੇ 30 ਉਹ ਐਕਟਿਵ ਹੋਣੇ ਚਾਹੀਦੇ ਹੈ।
ਹਾਂਜੀ। ਹਾਂਜੀ। ਬਿਲਕੁਲ।
ਇਹ ਨਹੀਂ ਵੀ 22 ਖੇਡਦੇ ਤੇ ਬਾਕੀ 8 ਪਾਸੇ ਹੀ ਬੈਠੇ ਹੋਣ, ਉਹ ਵੀ ਐਕਟਿਵ ਹੋਣੇ ਚਾਹੀਦੇ ਹੈ।
ਹਾਂਜੀ।
ਚਾਹੇ ਉਹ ਸਪੇਅਰ ਹੈ, ਉਹਨਾਂ ਦੀ ਵੀ ਲੋੜ ਹੈ ਸਾਨੂੰ।
ਹੂੰ ਹੂੰ
ਜੇ ਬੱਚਾ ਇੱਥੇ ਆਉਂਦਾ ਕੋਈ ਤਾਂ ਸਾਰਿਆਂ ਨੂੰ ਉਹਨਾਂ ਨੂੰ ਅਸੀਂ ਇਹ ਕਹਿੰਦੇ ਵੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਨਸਾਨ ਬਣਨ ਦੀ, ਚੰਗੇ ਇਨਸਾਨ ਬਣਨ ਦੀ ਲੋੜ ਹੈ।
ਹਾਂਜੀ।
ਚੰਗੇ ਇਨਸਾਨ ਬਣੋਗੇ ਪਲੇਅਰ ਫੇਰ ਬਣੋਗੇ।
ਬਿਲਕੁਲ।
ਚੰਗਾ ਇਨਸਾਨ ਹੀ ਚੰਗਾ ਪਲੇਅਰ ਹੋ ਸਕਦਾ ਹੈ, ਪਰ ਚੰਗਾ ਪਲੇਅਰ ਚੰਗਾ ਇਨਸਾਨ ਨਹੀਂ ਹੋ ਸਕਦਾ। ਅਸੀਂ ਇਹ ਨਹੀਂ ਕਹਿ ਸਕਦੇ ਪਹਿਲਾਂ ਉਹ ਚੰਗਾ ਇਨਸਾਨ ਬਣਿਆ ਫਿਰ ਚੰਗਾ ਪਲੇਅਰ ਬਣਿਆ।
ਨਹੀਂ ਹੋ ਸਕਦਾ। ਹਾਂਜੀ
ਚੰਗੇ ਬੱਚੇ ਬਣੋ, ਚੰਗੇ ਇਨਸਾਨ ਬਣੋ, ਚੰਗੇ ਗੁਣਾਂ ਦੇ ਧਾਰਨੀ ਹੋ। ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਅਸੀਂ ਉਹਨਾਂ ਨੂੰ ਆਪਣੇ ਜੀਵਨ 'ਚ ਅਪਣਾਵਾਂਗੇ ਤਾਂ ਅਸੀਂ ਇੱਕ ਚੰਗੇ ਇਨਸਾਨ ਬਣ ਸਕਦੇ ਹਾਂ।
ਹਾਂਜੀ।
ਵੀ ਝੂਠ ਨਹੀਂ ਬੋਲਣਾ, ਵੱਡੇ ਦੀ ਇੱਜ਼ਤ ਕਰਨੀ ਹੈ, ਸਾਫ਼ ਸੁਥਰਾ ਖਾਣਾ ਹੈ, ਗਲਤ ਨਹੀਂ ਕਹਿਣਾ ਕਿਸੇ ਨੂੰ।
ਹਾਂਜੀ।
ਇਹ ਗੱਲਾਂ ਜਿਹੜੀਆਂ ਹੈ ਸਾਨੂੰ ਵੀ ਵੱਡੇ ਦਾ ਮੰਨਣਾ, ਉਸਤਾਦ ਦਾ ਮੰਨਣਾ, ਇਹ ਨਹੀਂ ਵੀ ਯਾਰ ਮੈਂ ਤਾਂ ਬਣ ਗਿਆ, ਇਹ ਕੀ ਹੈ।
ਹਾਂਜੀ।
ਠੀਕ ਹੈ, ਚੰਗਾ ਇਨਸਾਨ ਹੋਣਾ ਜ਼ਰੂਰੀ ਹੈ।
ਬਿਲਕੁਲ।
ਤੇ ਚੰਗੇ ਇਨਸਾਨ ਬਣ ਜਾਓਗੇ ਤਾਂ ਚੰਗੇ ਪਲੇਅਰ ਬਣੋਗੇ, ਕੋਈ ਚੰਗਾ ਪਲੇਅਰ ਬਣੂਗਾ, ਕੋਈ ਚੰਗਾ ਟੀਚਰ ਬਣੂਗਾ, ਕੋਈ ਚੰਗਾ ਗੁਰੂ ਬਣੂਗਾ, ਕੁਛ ਕਿਤੇ ਜਾਓ ਚੰਗੇ ਰਹੋਗੇ। ਬਸ ਇਨਸਾਨ ਚੰਗੇ ਬਣ ਗਏ ਤਾਂ ਤੁਹਾਡੇ 'ਚ ਗੁਣ ਹੈ, ਤੁਸੀਂ ਕਿਤੇ ਕਿਸੇ ਫੀਲਡ ਜਾਓ ਪਰਫੈਕਟ ਹੋਵੋਗੇ।
ਹਾਂਜੀ ਹਾਂਜੀ।
ਬਸ ਸ਼ੁਕਰੀਆ ਵੀਰ, ਧੰਨਵਾਦ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿਵੇਂ ਬਾਈ ਤੁਹਾਡੇ ਪਿੰਡ ਦੇ ਵਿੱਚ ਬਾਈ ਕੰਪਿਊਟਰ ਤੇ ਡਾਕਟਰ ਰੇਸ਼ਮ ਹਨਾ, ਤੇ ਹੋਰ ਬਾਈ ਜੇ ਆਪਾਂ ਸਾਰਿਆਂ ਦੇ ਨਾਂ ਲਵਾਂਗੇ ਤਾਂ ਵੀਡੀਓ ਬਹੁਤ ਲੰਮੀ ਹੋ ਜੂ। ਸਾਰਿਆਂ ਦੇ ਸਹਿਯੋਗ ਨਾਲ ਇੰਨਾ ਵਧੀਆ ਕੰਮ ਚੱਲ ਰਿਹਾ ਨਾ, ਤੇ ਪਿੰਡ ਦਾ ਸਹਿਯੋਗ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕੋਈ?
ਪਿੰਡ ਦਾ ਵੀ ਬਹੁਤ ਸਹਿਯੋਗ ਹੈ ਜੀ ਇਹਨਾਂ ਨੂੰ, ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਹਾਂਜੀ। ਤੇ ਹਾਂਜੀ,
ਬੰਦਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਬੱਚਿਆਂ ਨੂੰ ਇਸ ਸਿੱਧੇ ਰਸਤੇ ਪਾਇਆ ਹੈਗਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਿਲਕੁਲ।
ਅਸੀਂ ਵੀ ਸਾਰੇ ਪਿੰਡ ਵਾਲੇ ਜਿੰਨੇ ਵੀ ਇੱਥੇ ਆਉਣੇ ਵਿਹਲੇ ਹੁੰਦੇ ਹੈਗੇ, ਤਾਂ ਅਸੀਂ ਇਹਨਾਂ ਦਾ ਸਹਿਯੋਗ ਕਰਦੇ ਹਾਂ ਜੀ।
ਹਾਂਜੀ, ਬਿਲਕੁਲ।
ਜੋ ਵੀ ਸਾਨੂੰ ਕਹਿਣਗੇ, ਅਸੀਂ ਅੱਗੇ ਤੋਂ ਵੀ ਇਹਨਾਂ ਦਾ ਸਹਿਯੋਗ ਕਰਾਂਗੇ ਜੀ, ਪੂਰੀ ਮਦਦ ਕਰਾਂਗੇ, ਇਹਨਾਂ ਦੇ ਨਾਲ ਖੜ੍ਹੇ ਹਾਂ।
ਹਾਂਜੀ। ਇੱਕ
ਲੱਭੀ ਤੇ ਰਾਂਝਾ ਫੌਜੀ ਜੋ ਸਾਡੇ ਪਾਣੀ ਦੀ ਸੇਵਾ ਕਰ ਰਹੇ ਪਿਛਲੇ ਕਈ ਟਾਈਮ 100 ਦਿਨ ਤੋਂ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂਗੇ ਪਿੰਡ ਵੱਲੋਂ, ਆਪਣੇ ਗਰਾਊਂਡ ਵੱਲੋਂ ਤੇ ਹੋਰ ਖਿਡਾਰੀਆਂ ਵੱਲੋਂ।
100 ਦਿਨ ਤੋਂ ਕਰ ਰਹੇ।
ਤੇ ਬਾਕੀ ਹੋਰ ਵੀ ਸਾਡੀ ਮਦਦ ਕੀਤੀ ਹੈ ਪਿੰਡ ਦੇ ਵਿੱਚੋਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਾਨੂੰ ਇੱਕ ਤਾਂ ਗਰਾਊਂਡ ਦੀ ਮਤਲਬ ਭਰਤ ਪਾਈ ਕੇ ਦਿੱਤੀ ਜਾਵੇ ਪਿੰਡ ਵੱਲੋਂ, ਜਾਂ ਕੋਈ ਆਉਣ ਵਾਲੇ ਸਰਪੰਚ ਹੈ ਜੋ ਕਿ, ਜਾਂ ਇੱਕ ਸਾਨੂੰ ਕਮਰਾ ਜੋ ਕਮਰੇ ਦੀ ਘਾਟ ਹੈ ਵੀ ਉਹ ਵੀ ਪੂਰਤੀ ਕੀਤੀ ਜਾਵੇ। ਅਸੀਂ ਇਹ ਦੋ ਮੰਗਾਂ ਰੱਖਦੇ ਹਾਂ। ਬਾਕੀ ਜੇ ਸਾਡਾ ਹੋਰ ਸਹਿਯੋਗ ਕਰ ਸਕਦੇ ਆ, ਜਾਂ ਇਹਦਾ ਬਾਗਲ ਮਾਰ ਕੇ ਸਾਨੂੰ ਜਾਂ ਪੌੜੀਆਂ ਜਾਂ ਕੋਈ ਹੋਰ ਕੋਈ ਸਟੇਜ ਵਗੈਰਾ ਦਾ ਪ੍ਰਬੰਧ ਕਰ ਸਕਦਾ ਕੋਈ ਵੀ ਆ ਕੇ ਕੋਈ ਸੱਜਣਾ, ਉਹ ਵੀ ਸਾਡੇ ਗਰਾਊਂਡ ਦੀ ਪੂਰਤੀ ਕੀਤੀ ਜਾਵੇ। ਇਹ ਸਾਨੂੰ ਮੇਨ ਚੀਜ਼ਾਂ ਹੈਗੀਆਂ ਜਿਹੜੀਆਂ ਸਾਡੇ ਗਰਾਊਂਡ ਨੂੰ ਚਾਹੀਦੀਆਂ, ਤਾਂ ਹੀ ਅਗਾਂਹ ਜਾ ਕੇ ਅਸੀਂ ਵਧੀਆ ਚਲਾ ਸਕਦੇ ਹਾਂ ਗਰਾਊਂਡ ਨੂੰ, ਤੇ ਖੇਡਣ ਵਾਸਤੇ ਤੇ ਦੇਖਣ ਵਾਲੇ ਬੰਦਿਆਂ ਨੂੰ ਵੀ ਬਹੁਤ ਵਧੀਆ ਲੱਗੂਗਾ ਇਸ ਤਰ੍ਹਾਂ।
ਹਾਂਜੀ ਦੋਸਤੋ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਆਪਣੇ ਪਿੰਡ ਦੀਆਂ ਜਿੰਨੀਆਂ ਵੀ ਮੰਗਾਂ ਆਈਆਂ ਨਾ, ਅਸੀਂ ਬੇਨਤੀ ਕਰਾਂਗੇ ਵੀ ਆਪਣੇ ਹਲਕੇ ਦੇ MP, MLA ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਇਸ ਪਿੰਡ ਦੀ ਬਾਂਹ ਫੜੀ ਜਾਵੇ, ਕਿਉਂ ਇਸ ਪਿੰਡ ਦੇ ਵਿੱਚ ਗਰਾਊਂਡ ਬਹੁਤ ਵਧੀਆ ਤੇ ਸਭ ਤੋਂ ਵੱਡੀ ਗੱਲ ਗਰਾਊਂਡ ਦੇ ਵਿੱਚ ਬੱਚੇ ਬਹੁਤ ਆ ਰਹੇ ਆ, 250 ਦੇ ਕਰੀਬ ਆ ਰਹੇ ਆ। ਤੇ ਇੱਥੇ ਚਾਹੀਦਾ ਗਾ ਕਿ ਇਹਨਾਂ ਦੀ ਮਦਦ ਕਰਨੀ ਬਣਦੀ ਹੈ ਇਸ ਪੂਰੇ ਪਿੰਡ ਦੀ, ਪੂਰੇ ਪਲੇਅਰਾਂ ਦੀ ਜਿੰਨੇ।
ਨਹੀਂ ਸਰਨਾ ਕਿ
ਪ੍ਰੋਪਰ ਪੂਰਾ ਸਟੇਡੀਅਮ ਚਾਹੀਦਾ ਜੀ, ਜਿਵੇਂ ਸਟੇਡੀਅਮ ਪੂਰਾ ਬਣਿਆ ਹੁੰਦਾ, ਪੂਰਾ ਸਟੇਡੀਅਮ ਚਾਹੀਦਾ।
ਅੱਛਾ, ਹਾਂਜੀ ਹਾਂਜੀ
ਬੱਚੇ ਤੁਸੀਂ ਦੇਖ ਹੀ ਰਹੇ ਹੋ ਵੀ ਹਰ ਇੱਕ ਗੇਮ ਦਾ ਸਾਡੇ ਪਿੰਡ ਦੇ ਵਿੱਚ ਪਲੇਅਰ ਹੈਗਾ ਜੀ।
ਹਾਂਜੀ, ਬਿਲਕੁਲ।
ਗਰਾਊਂਡ ਪ੍ਰੋਪਰ ਬਣਾਇਆ ਜਾਵੇ।
ਅਤੇ ਗੌਰਮੈਂਟ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਸਹਿਯੋਗ ਕਰਨ ਜੀ।
ਵੀ ਆਪਣੇ ਕੋਲੇ ਗਰਾਊਂਡ ਲਈ ਜਗ੍ਹਾ ਤਾਂ ਹੈਗੀ ਆ,
ਹਾਂ, ਜਗ੍ਹਾ ਹੈਗੀ ਜੀ,
ਹਾਂ ਵੀ ਇਹਦਾ ਮਤਲਬ
ਜਗ੍ਹਾ ਇਹਦੀ, ਹਾਂ, ਪ੍ਰੋਪਰ ਸਟੇਡੀਅਮ ਨਹੀਂ ਆ।
ਪ੍ਰੋਪਰ ਸਟੇਡੀਅਮ ਨਹੀਂ ਹੈਗਾ, ਸਟੇਡੀਅਮ ਦੀ ਸਾਨੂੰ ਹਾਂਜੀ ਲੋੜ ਹੈ, ਇਹ ਸਾਨੂੰ ਵੱਡੀ ਸਮੱਸਿਆ ਜੀ।
ਵੱਡੀ ਸਮੱਸਿਆ ਹੈ।
ਹਾਂਜੀ,
ਪਲੇਅਰ ਸਾਡੇ ਕੋਲੇ ਬਹੁਤ ਨੇ, ਹਰ ਇੱਕ ਗੇਮ ਦਾ ਪਲੇਅਰ ਆ Pind Bhagiwander ਦੇ ਵਿੱਚ, ਹਰ ਇੱਕ ਗੇਮ
ਬਿਲਕੁਲ।
ਜਦੋਂ ਮੀਂਹ ਕਣੀ ਆ ਜਾਂਦੀ ਸਾਨੂੰ ਬੈਠਣ
ਦਾ ਹੀ ਪਲੇਅਰ ਮਿਲਦਾ ਹੈ।
ਹਾਂਜੀ
ਖੜਨ ਦੀ ਪ੍ਰੋਬਲਮ ਆ।
ਹਾਂਜੀ
ਹਾਂਜੀ ਦੋਸਤੋ, ਸਭ ਤੋਂ ਵੱਡੀ ਗੱਲ ਤਾਂ ਇਸ ਪਿੰਡ ਦੇ ਵਿੱਚ ਗਰਾਊਂਡ ਹੈਗਾ ਗਾ। ਇਹ ਤਾਂ ਸਿਰਫ ਉਹਦੇ ਗਰਾਊਂਡ ਦੇ ਮਤਲਬ ਕਿ ਉਹਨੂੰ ਤਿਆਰ ਕਰਨ ਵਾਸਤੇ ਹੀ ਹੈਲਪ ਮੰਗ ਰਹੇ ਆ, ਚਾਹੇ ਸਰਕਾਰ ਕਰੇ, ਚਾਹੇ ਆਉਣ ਵਾਲਾ ਸਰਪੰਚ ਜਾਂ ਪਿੰਡ ਕਰੇ, ਜਾਂ ਜੋ ਵੀ NRI ਭਰਾ ਜੋ ਵੀ ਕਰ ਸਕਦੇ ਆ। ਆਸ ਤਾਂ ਸਾਨੂੰ ਮੇਨ ਤਾਂ ਸਰਕਾਰਾਂ ਤੋਂ ਹੀ ਹੁੰਦੀ ਆ ਆਪਾਂ ਨੂੰ ਨਾ, ਮੌਕੇ ਦੀਆਂ ਸਰਕਾਰਾਂ ਤੋਂ।
ਹਾਂਜੀ, ਸਰਕਾਰਾਂ ਤੋਂ ਉਮੀਦ ਆ ਸਾਨੂੰ। ਅਤੇ ਬਾਕੀ ਜੋ ਸਾਡੀ ਡਾਇਟ ਵਗੈਰਾ ਉਹ ਸਾਡੇ ਪਤਵੰਤੇ ਸੱਜਣ ਜਿਹੜੇ ਪਿੰਡ ਦੇ ਅਤੇ ਮੋਹਤਬਰ ਬੰਦੇ ਨੇ ਜੀ, ਅਤੇ NIR ਭਰਾ ਉਹ ਸਾਰੇ ਸਾਨੂੰ ਸੇਵਾ ਦੇ ਹੀ ਰਹੇ ਨੇ ਜੀ।
ਹਾਂਜੀ, ਬਿਲਕੁਲ।
ਅਤੇ ਸਾਨੂੰ ਬਸ ਗਰਾਊਂਡ ਦੀ ਇਹਦੀ ਦਿੱਕਤ ਹੈ ਜੀ, ਸਟੇਡੀਅਮ ਦੀ।
ਹਾਂਜੀ
ਸਾਨੂੰ ਇਹ ਬਣਾ ਕੇ ਦਿੱਤਾ ਜਾਵੇ।
ਚਲੋ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਤੁਹਾਡੀ ਗਰਾਊਂਡ ਦੀ ਜਿਹੜੀ ਸਮੱਸਿਆ ਇਹਨੂੰ ਵੀ ਹੱਲ ਕੀਤਾ ਜਾਵੇ, ਹਨਾ?
ਹਾਂਜੀ ਹਾਂਜੀ ਹਾਂਜੀ, ਸਭ ਤੋਂ ਵੱਡੀ ਸਮੱਸਿਆ ਸਾਨੂੰ ਇਹੀ ਹੈ ਜੀ।
ਹਾਂਜੀ।
ਪਲੇਅਰ ਬਹੁਤ ਨੇ ਸਾਡੇ ਕੋਲ ਜੀ, ਪਰਮਾਤਮਾ ਦੀ ਕਿਰਪਾ ਨਾਲ।
ਹਾਂਜੀ, ਸਾਡੇ ਮੁੰਡਿਆਂ ਦੀ ਬਹੁਤ ਮਿਹਨਤ ਹੈ।
ਹਾਂਜੀ।
ਜਿਹੜੇ ਆਪਣੇ ਗੁਰਪ੍ਰੀਤ ਡਾਕਟਰ, ਰੇਸ਼ਮ ਤੇ ਹੋਰ ਮੁੰਡੇ ਜਿਹੜੇ ਕਬੱਡੀ ਪਹਿਲਾਂ ਖੇਡਦੇ ਆ, ਸੀਨੀਅਰ ਹੈ, ਬਹੁਤ ਵਧੀਆ ਮਿਹਨਤ ਕਰਾਈ ਜਾਂਦੇ।
ਹਾਂਜੀ, ਬਿਲਕੁਲ।
ਬਹੁਤ ਬੱਚੇ ਹੁਣ 200-250 ਲਗਭਗ ਆ। ਬਾਕੀ ਤੁਸੀਂ ਦੇਖਿਆ ਸਾਡੇ ਕੋਲ ਗਰਾਊਂਡ ਦੀ ਮੰਨ ਲਓ ਸਮੱਸਿਆ ਇਹ ਆ, ਹੁਣ ਫੁੱਟਬਾਲ ਦਾ ਗਰਾਊਂਡ ਵੱਢ ਕੇ ਕਬੱਡੀ ਦਾ ਬਣਾਇਆ ਹੋਇਆ।
ਹਾਂਜੀ। ਹਾਂਜੀ,
ਨਾ ਤਾਂ ਹੁਣ ਉਹਨਾਂ ਦੀ ਗੇਮ ਪੂਰੀ ਚੱਲਦੀ ਉਧਰ ਨੂੰ, ਅਸੀਂ ਹੁਣ ਫੁੱਟਬਾਲ ਖੇਡਦੇ ਤੇ ਨਾ ਹੀ ਇਹ।
ਪੂਰੀ ਚੱਲਦੀ, ਬਿਲਕੁਲ। ਹਾਂ ਹਾਂ।
ਸਾਡੀ ਇਹ ਬੇਨਤੀ ਹੈ, ਸਾਡਾ ਸਟੇਡੀਅਮ ਬਣ ਜੇ ਤਾਂ ਕੋਈ ਅੰਤ ਹੀ ਨਾ।
ਹਾਂਜੀ, ਵੀ ਇੱਕ ਤਰ੍ਹਾਂ ਦੀ ਤਾਂ ਫਸਟ ਏਡ ਹੀ ਹੈ ਜੇ ਆਪਾਂ ਦੇਖਿਆ ਜਾਵੇ ਤਾਂ ਨਾ।
ਹਾਂ, ਇਹ ਤਾਂ ਇੱਕ ਬਸ ਕੇਰਾ ਪਨੀਰੀ ਆਪਣੀ ਤਿਆਰ ਕਰਨ ਵਾਲੀ ਹੈ, ਜਿਹੜੀ ਆਪਾਂ ਗਾਹਾਂ ਇਹਨਾਂ ਤੋਂ ਫਲ ਲੈਣਾ, ਉਹ ਤਾਂ ਆਪਣੇ ਵਾਸਤੇ ਨਾ ਮਤਲਬ ਪੂਰੀ ਜ਼ਮੀਨ ਹੋਵੇ, ਗਰਾਊਂਡ ਪੂਰੇ ਹੋਣ ਪ੍ਰੋਪਰ, ਫੇਰ ਜਾ ਕੇ ਕੁਛ ਨਾ ਕੁਛ ਬਣਨਾ।
ਹਾਂ, ਫਲ ਲੈਣਾ, ਬਿਲਕੁਲ। ਹਾਂ ਹਾਂ ਹਾਂ। ਇਹਦੀ ਤਾਂ ਦੇਖਿਆ ਜਾਵੇ ਤਾਂ ਗਰਾਊਂਡ ਤਾਂ ਤੁਹਾਡੇ ਕੋਲੇ ਮਤਲਬ ਕਿ ਹੈਗਾ, ਜਗ੍ਹਾ ਹੈਗੀ ਆ, ਇਹਦਾ ਬਹੁਤ ਆਸਾਨ ਆ ਜੇ ਸਰਕਾਰ ਜਾਂ MLA ਜਾਂ MP ਇੱਥੋਂ ਦਾ ਕੋਈ ਨਿਗਾਹ ਮਾਰੇ ਇਸ ਪਿੰਡ ਤੇ ਨਾ।
ਹਾਂਜੀ ਹਾਂਜੀ ਹਾਂ, ਜਗ੍ਹਾ ਸਾਡੀ ਬਹੁਤ ਵਧੀਆ, ਮੇਨ ਸੜਕ ਦੇ ਉੱਤੇ ਬਹੁਤ ਵਧੀਆ ਜਗ੍ਹਾ ਸਾਰੀ ਇਹ।
ਹਾਂ ਹਾਂ, ਕਈ ਪਿੰਡਾਂ 'ਚ ਤਾਂ ਗਰਾਊਂਡ ਵੀ ਹੈ ਨਹੀਂ ਹੈ।
ਹਾਂ, ਗਰਾਊਂਡਾਂ ਦਾ ਘਾਟ ਕਰਕੇ ਆ ਬਸ ਸਾਰੀ।
ਹਾਂ, ਵੀ ਤੁਸੀਂ ਤਾਂ ਕਰਮਾਂ ਵਾਲੇ, ਫੇਰ ਵੀ ਤੁਹਾਡੇ ਪਿੰਡ ਦਾ ਗਰਾਊਂਡ ਵੀ ਹੈਗਾ, ਨਾਲ ਆਪਣੇ ਦਾਣਾ ਮੰਡੀ ਵੀ ਹੈਗੀ ਆ ਨਾ।
ਹਾਂ, ਬਹੁਤ ਵਧੀਆ ਬੱਚੇ ਸਾਡੇ ਮਿਹਨਤ ਕਰਦੇ, ਕਿੰਨੇ ਦੇਖ ਲਓ ਗੁੱਡੀਆਂ ਬੈਠੀਆਂ ਨੇ, ਵਧੀਆ ਮੰਨ ਲਓ ਇਹਦੇ ਨਾਲ ਆਉਂਦੇ ਆ।
ਹਾਂ, ਬਿਲਕੁਲ। ਹਾਂਜੀ
ਇੱਕ ਟਰੈਕ ਦਾ ਸਾਡਾ ਹੋ ਜੇ ਪ੍ਰਬੰਧ, ਟਰੈਕ ਦਾ ਬਹੁਤ ਵਧੀਆ। ਸਾਡੇ ਹੁਣ ਜ਼ੋਨ ਟੂਰਨਾਮੈਂਟ ਹੋਇਆ, ਜ਼ੋਨ ਟੂਰਨਾਮੈਂਟਾਂ ਦੇ ਵਿੱਚ ਸਾਡੇ ਪਿੰਡ ਦਾ ਬਹੁਤ ਵਧੀਆ ਪ੍ਰਦਰਸ਼ਨ ਰਿਹਾ।
ਹਾਂਜੀ। ਅੱਛਾ, ਵਧੀਆ ਜੀ। ਹਾਂ, ਜਨਮ ਦਿਨ ਦਾ ਸਾਨੂੰ ਦੱਸ ਕੇ ਹਟੇ ਇੱਥੇ ਵੀ ਜਨਮ ਦਿਨ ਅਸੀਂ ਇੱਥੇ ਮਨਾਉਣੇ ਆ।
ਹਾਂਜੀ ਹਾਂਜੀ
ਨਹੀਂ, ਅੱਜ ਕੱਲ੍ਹ ਇੱਕ ਟ੍ਰੈਂਡ ਜਿਹਾ ਚੱਲਿਆ ਵੀ ਆਪਣੇ ਆਪ ਦੇ ਕਮਰੇ 'ਚ ਬਿਠਾ ਲਓ ਬੱਚਿਆਂ ਨੂੰ ਤੇ ਉਹਨਾਂ ਦੇ ਮੂੰਹ ਤੇ ਕੇਕ ਜਾਂ ਮਲ ਦਿਓ, ਹਨਾ।
ਹਾਂਜੀ। ਨਹੀਂ ਨਹੀਂ, ਉਹ ਗੱਲਾਂ ਨਹੀਂ।
ਉਹ ਚੀਜ਼ਾਂ ਤੋਂ ਆਪਾਂ ਨੂੰ ਹਟ ਕੇ ਜਿਹੜੀ ਆਹ ਗਰਾਊਂਡ ਵਾਲੀ ਮਿੱਟੀ ਮਲੋ, ਹਨਾ, ਜੇ ਮੰਨ ਲਈ ਆ ਤਾਂ ਨਾਲੇ ਤੰਦਰੁਸਤ ਤੇ ਨਾਲੇ ਹਾਂ, ਬਿਲਕੁਲ ਬਿਲਕੁਲ।
ਹਾਂ ਹਾਂ, ਸਭ ਤੋਂ ਵਧੀਆ, ਸਭ ਤੋਂ ਵਧੀਆ ਨੇ ਬੱਚੇ ਖੁਸ਼ ਹੁੰਦੇ ਆ। ਆਪਾਂ ਇਹਨਾਂ ਨਾਲ ਆਪਣਾ ਜਨਮ ਦਿਨ ਸਾਂਝਾ ਕਰਦੇ ਹਾਂ। ਬਹੁਤ ਤੁਹਾਡਾ ਬਾਈ ਜੀ ਬਹੁਤ ਧੰਨਵਾਦ ਜਿਹੜੇ ਤੁਸੀਂ ਆਏ।
ਹਾਂ, ਜਿਹੜਾ ਚੱਲ ਕੇ ਆਇਆ ਇਹ ਡਾਕਟਰ ਸ਼ਿਵਰਾਜ ਹੈ, ਮਤਲਬ
ਹਾਂਜੀ ਹਾਂਜੀ, ਧੰਨਵਾਦ।
ਠੀਕ ਹੈ,
ਸਿੱਖ ਲੱਭੀ ਤੋਂ
ਹਾਂਜੀ
ਠੀਕ ਠੀਕ, ਬਹੁਤ ਬਹੁਤ ਧੰਨਵਾਦ।
ਅਸੀਂ ਇਕੱਠਾ ਕੰਮ ਕਰਿਆ।
ਹਾਂਜੀ, thank you sir. ਹੋਰ ਕੋਈ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਜੀ? ਨਹੀਂ।
ਆ ਜਾ ਅੱਗੇ ਹੋ ਗਿਆ।
ਹਾਂਜੀ ਬਈ, ਲੱਗੀਆਂ ਪਈਆਂ ਪੂਰੀਆਂ ਰੌਣਕਾਂ ਫਿਰ ਪਿੰਡ ਦੇ ਵਿੱਚ।
ਬਹੁਤ ਵਧੀਆ ਜੀ, ਬਹੁਤ ਵਧੀਆ। ਬਹੁਤ ਪਹਿਲਾਂ ਤਾਂ ਜਿਹੜੇ ਡਾਕਟਰ ਰੇਸ਼ਮਾ ਹੈ, ਡਾਕਟਰ ਗੁਰਪ੍ਰੀਤ ਹੈ, ਉਹ ਬਾਈ ਲੱਖੇ
ਹਾਂਜੀ
ਆਮਨਾ ਕੰਪਿਊਟਰ
ਵਰਗੇ ਹੈ, ਕੰਪਿਊਟਰ ਅਮਨਾ, ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਇੱਥੇ ਇਹਨਾਂ ਨੇ ਕੈਂਪ ਸ਼ੁਰੂ ਕੀਤਾ ਤੇ ਇੰਨੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਜੋੜਿਆ।
ਹਾਂਜੀ
ਬਾਕੀ ਜਿਹੜੇ NRI ਭਰਾ ਨੇ, ਸਾਡੇ ਪਿੰਡ ਦੇ ਪਤਵੰਤੇ ਸੱਜਣ ਹੈ, ਜਿਵੇਂ ਵਕੀਲ ਸਾਹਿਬ ਹੈ, ਬਾਈ ਬਲਤੇਜ ਹੈ, NRI ਹੈ, ਫੌਜੀ ਸਾਹਿਬ ਖੜ੍ਹੇ ਨੇ ਇੱਥੇ, ਇੱਕ ਲੱਭੀ ਫੌਜੀ ਤੇ ਇੱਕ ਮੁੰਡਾ ਹੋਰ ਹੈ, ਉਹ ਫੌਜੀ ਰਾਂਝਾ ਫੌਜੀ, ਉਹਨਾਂ ਨੇ ਨਿਰਵਿਘਨ ਸੇਵਾ ਚੱਲ ਰਹੀ ਹੈ ਜੀ ਪਾਣੀ ਦੀ, ਤੇ ਪ੍ਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਐਸੇ ਤਰ੍ਹਾਂ ਹੀ ਬੱਚੇ ਜੋ ਹੈ ਵੀ ਵੱਧ ਤੋਂ ਵੱਧ ਗਰਾਊਂਡ 'ਚ ਆਉਂਦੇ ਰਹਿਣ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਪੇਰੈਂਟਸ ਨੂੰ ਬੇਨਤੀ ਹੈ ਕਿ ਉਹ ਬੱਚਿਆਂ ਦਾ ਆਪ ਵੀ ਧਿਆਨ ਰੱਖਿਆ ਕਰਨ, ਉਹਨਾਂ ਨੂੰ ਛੱਡ ਕੇ ਜਾਇਆ ਕਰਨ ਤੇ ਲੈ ਕੇ ਜਾਇਆ ਕਰਨ, ਕਿਉਂਕਿ ਬੱਚੇ ਥੋੜ੍ਹੇ ਛੋਟੇ ਹੈ।
ਹਾਂਜੀ, ਤੇ ਲੈ ਕੇ ਜਾਓ। ਹੂੰ ਹੂੰ।
ਜਿਹੜੇ ਵੱਡੇ ਆ ਉਹ ਤਾਂ ਚੱਲੀ ਜਾਂਦੇ ਨੇ, ਬਾਕੀ ਡਾਇਟ ਡੂਟ ਦਾ ਇਹਨਾਂ ਮੁੰਡਿਆਂ ਮੰਡੀਆਂ ਬਹੁਤ ਧਿਆਨ ਰੱਖਿਆ ਜਾਂਦਾ, ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲ ਰਿਹਾ।
ਹੂੰ ਹੂੰ
ਇੱਕ ਸਰਕਾਰਾਂ ਨੂੰ ਬੇਨਤੀ ਹੈ ਜੀ, ਇੱਕ ਤਾਂ ਪੂਰਾ ਟਰੈਕ ਬਣ ਜੇ ਤੇ ਇੱਕ ਜਿਹੜੇ ਗਰਾਊਂਡ ਨੇ, ਜਿਵੇਂ ਜੋ ਵੀ ਸ਼ਾਰਟ ਪੁੱਟ ਦਾ ਗਰਾਊਂਡ ਹੋਇਆ, ਜੈਵਲਿਨ ਦਾ ਹੋਇਆ, ਹਾਈ ਜੰਪ ਲੌਂਗ ਜੰਪ ਦੇ ਬੱਚੇ ਹੈਗੇ ਆ, ਤਾਂ ਉਹਨਾਂ ਨੂੰ ਥੋੜ੍ਹੀ ਸੇਧ ਮਿਲ ਜਾਂਦੀ ਹੈ।
ਹਾਂਜੀ। ਹਾਂਜੀ, ਬਿਲਕੁਲ।
ਇਹ ਆਪਾਂ ਬੱਚੇ ਬਹੁਤ ਨੇ ਸਾਰੀਆਂ ਗੇਮਾਂ ਦੇ, ਜਿਵੇਂ ਉੱਧਰਲੇ ਪਾਸੇ ਫੁੱਟਬਾਲ ਚੱਲ ਰਹੀ ਹੈ, ਵਾਲੀਬਾਲ ਚੱਲ ਰਹੀ ਹੈ, ਬਾਸਕਟਬਾਲ ਚੱਲ ਰਹੀ ਹੈ, ਤਾਂ ਇਹ ਗੇਮਾਂ ਹੈਗੀਆਂ ਜਿਹੜੀਆਂ ਬੱਚਿਆਂ ਨੂੰ ਗਾਂਹ ਲੈ ਕੇ ਜਾਣਗੀਆਂ।
ਹੂੰ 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 ਹੂੰ
ਅਤੇ ਗਰਾਊਂਡ 'ਚ ਬਹੁਤ ਵਧੀਆ ਜੀ, ਬਹੁਤ ਹੀ ਸਹਿਯੋਗ ਹੈ ਪਿੰਡ ਦਾ, NRI ਭਰਾਵਾਂ ਦਾ ਅਤੇ ਤੁਹਾਡੇ ਵਰਗੇ ਸੱਜਣਾਂ ਦਾ। ਅਤੇ ਕੁੜੀਆਂ ਜੋ ਬੱਚੇ ਹੈਗੇ ਆ ਤੁਸੀਂ ਦੇਖ ਹੀ ਰਹੇ ਹੋ, ਇਹ ਬਹੁਤ ਵੱਡੀ, ਹਾਂਜੀ, ਇਹ ਬਹੁਤ ਵੱਡੀ ਗੱਲ ਹੈ ਜੀ ਬੇਟੀ ਨੂੰ ਗਰਾਊਂਡ ਦੇ ਵਿੱਚ ਭੇਜਣਾ, ਉਹ ਵੀ ਖਾਸ ਕਰ ਪਿੰਡਾਂ 'ਚ।
ਹਾਂ, ਬੱਚੇ ਬੱਚੀਆਂ ਛੋਟੇ ਛੋਟੇ ਆ ਵੀ ਰਹੇ। ਹਾਂ। ਹੂੰ ਹੂੰ ਬਿਲਕੁਲ। ਹਾਂਜੀ
ਸ਼ਹਿਰਾਂ 'ਚ ਤਾਂ ਚਲੋ ਚਲੇ ਜਾਂਦਾ, ਪਿੰਡਾਂ 'ਚ ਬੇਟੀਆਂ ਨੂੰ ਭੇਜਣਾ ਬਹੁਤ ਵੱਡੀ ਗੱਲ ਹੈ। ਅਤੇ ਅਸੀਂ ਹੋਰ ਪੇਰੈਂਟਸ ਨੂੰ ਬੇਨਤੀ ਕਰਦੇ ਹਾਂ ਵੀ ਉਹ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਭੇਜਣ ਅਤੇ ਜੋ ਇਹ ਅੱਗੇ ਜਾ ਕੇ ਇੱਕ ਵਧੀਆ ਪਲੇਅਰ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਜੋਗਰਾ ਆਪਣਾ ਪੂਰਾ ਉਹ ਕਰ ਸਕਣ ਅਤੇ ਆਪਦੀ ਸਿਹਤ ਨੂੰ ਸੰਭਾਲ ਸਕਣ ਅਤੇ ਨਸ਼ਿਆਂ ਤੋਂ, ਮੋਬਾਈਲਾਂ ਤੋਂ ਇਹ ਦੂਰ ਰਹਿਣ, ਪੜ੍ਹਾਈ ਨਾਲ ਜੁੜਨ ਅਤੇ ਖੇਡਣ ਦੇ ਨਾਲ ਜੁੜਨ।
ਹਾਂਜੀ। ਹੂੰ ਹੂੰ ਹਾਂਜੀ।
ਬਸ ਇਹੀ ਬੇਨਤੀ ਕਰਦੇ ਹਾਂ
ਕੋਈ ਨਹੀਂ, ਬਹੁਤ ਬਹੁਤ ਧੰਨਵਾਦ ਸਾਰੇ।
ਬਾਕੀ ਅਸੀਂ ਵੀ ਆਸ ਕਰਦੇ ਹਾਂ ਵੀ ਇਸ ਭਾਗੀ ਬਾਂਦਰ ਪਿੰਡ ਦੇ ਬੱਚੇ ਹਨਾ ਪਿੰਡ ਦਾ ਨਾਮ ਰੋਸ਼ਨ ਕਰਨ, ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਜੀ। ਜੀ ਜੀ।
ਟੀਮ ਨੂੰ ਟਾਈਮ ਦੇਣ ਲਈ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸ਼ਿਵਰਾਜ ਸਿੰਘ ਜੋ ਸੁਖਲੱਦੀ ਤੋਂ ਆ ਬਾਈ ਜੀ, ਇਹਨਾਂ ਦਾ ANAKH ਚੈਨਲ ਹੈਗਾ। ਇਹਨੂੰ ਮਤਲਬ ਕਿ ਆਪਾਂ ਭਾਗੀ ਵਾਂਦਰ ਵਿਖੇ ਆਪਾਂ ਬੁਲਾਇਆ ਸੀਗਾ, ਆਪਾਂ ਕੈਂਪ ਚੱਲਦਾ ਸੀਗਾ, ਇਹਨਾਂ ਨਾਲ ਕਈ ਵਾਰੀ ਗੱਲਬਾਤ ਹੋਈ ਹੈ। ਬਾਈ ਕੰਪਿਊਟਰ ਅੱਗੇ ਨੂੰ ਵੀ ਦੱਸਿਆ ਮੈਂ, ਆਪਣੇ ਜਿੰਨੇ ਖਿਡਾਰੀ ਹੈਗੇ, ਕਪਤਾਨ ਜਿੰਨੇ ਵੀ ਆਪਣੇ ਕੋਚ ਹੈਗੇ, ਬਾਕੀ ਆਪਣੇ ਜਿੰਨੇ ਖਿਡਾਉਂਦੇ ਆ ਮੁੰਡੇ, ਸਤਨਾਮ ਵਰਗੇ, ਗੁਰਪ੍ਰੀਤ ਵਰਗੇ, ਲਖਵਿੰਦਰ ਲੱਖੂ ਹੋ ਗਿਆ, ਬਾਕੀ ਜਿੰਨੇ ਹੋਰ ਸਾਡੇ ਸਹਿਯੋਗੀ ਹੈਗੇ, ਜਿੰਨੇ ਵੀ ਮਿੱਤਰ ਆ ਸਾਡੇ, ਸਾਰਿਆਂ ਨੇ ਸਾਡਾ ਸਾਥ ਦਿੱਤਾ ਹੈਗਾ। ਬਾਈ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ। ANAKH ਚੈਨਲ ਵੱਧ ਤੋਂ ਵੱਧ ਦੇਖਿਆ ਕਰੋ, ਅੱਗੇ ਵੀ ਇਹਨੂੰ ਬਾਈ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਇਹ ਪੇਜ ਨੂੰ ਲਾਈਕ ਕਮੈਂਟ ਕਰੋ, ਤਾਂ ਜੋ ਕਿ ਆਪਣਾ ਇਹ ਸਾਰੇ ਪੰਜਾਬ ਦੇ ਵਿੱਚ ਜੋ ਕਬੱਡੀ ਦੇ ਆਪਣੇ ਕੈਂਪ ਚੱਲ ਰਹੇ ਆ ਉਹਨਾਂ ਬਾਰੇ ਪਤਾ ਲੱਗੇ ਤੇ ਆਪਣਾ ਨਸ਼ੇ ਤੋਂ ਤੇ ਪੰਜਾਬ ਨੂੰ ਹੋਰ ਬੁਰਾਈਆਂ ਚੀਜ਼ਾਂ ਤੋਂ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਜੀ।
ਹਾਂਜੀ, ਦੋ ਕਹਿੰਦੇ ਪ੍ਰਮਾਤਮਾ ਅੱਗੇ। ਤੇ ਇੱਕ ਗੱਲ ਹੋਰ, ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ ਨਾ, ਚੰਗੀਆਂ ਵੀਡੀਓ ਸ਼ੇਅਰ ਕਰਨੀਆਂ ਬਣਦੀਆਂ। ਜੇਕਰ ਚੰਗੀ ਨਹੀਂ ਲੱਗੀ ਤਾਂ ਇਸ ਵੀਡੀਓ ਤੇ ਮਿੱਟੀ ਪਾ ਦਿਓ ਹਨਾ। ਜੇਕਰ ਤੁਹਾਨੂੰ ਹੋਰ ਦੂਜੀਆਂ ਵੀਡੀਓ ਦੇਖਣੀਆਂ ਤਾਂ ਉਹ ਤੁਹਾਡੀ ਇੱਛਾ। ਇਹੋ ਜਿਹੀਆਂ ਵੀਡੀਓ ਨੂੰ ਕਿਰਪਾ ਕਰਕੇ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਪਿੰਡਾਂ 'ਚ ਵੀ ਆਪਣੀ ਨਵੀਂ ਪਨੀਰੀ ਅੱਗੇ ਅੱਗੇ ਆ ਸਕੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।